ID 'ਚ ਦੇਖ ਕੇ ਥੱਲੇ ਆ ਜਾਂਦੇ ਹੁੰਦੇ ਆ।
ਅੱਛਾ, ਮੈਂਸ਼ਨ ਹੋ ਜਾਂਦਾ।
ਹਾਂਜੀ, ਅਤੇ ਕਈ ਨਹੀਂ ਆਉਂਦੇ, ਫਿਰ ਆਪਾਂ ਉਹਨਾਂ ਨੂੰ ਫੋਨ ਕਰਦੇ ਕਿ ਬਾਈ ਜੀ ਔਡਰ ਲੈ ਕੇ ਆਏ ਹਾਂ ਤੁਹਾਡਾ, ਵੀ ਮੈਂ ਹੈਂਡੀਕੈਪ ਆ, ਵੀ ਤੁਸੀਂ ਨੀਚੇ ਆ ਕੇ ਔਡਰ ਫੜ ਲਓਗੇ? ਕਈ ਤਾਂ ਕਹਿ ਦਿੰਦੇ ਹਾਂਜੀ ਬਈ ਆ ਗਏ, ਕਈ ਐਂ ਕਹਿੰਦੇ ਵੀ ਲਿਫਟ ਲੱਗੀ ਹੈ ਨਾਲ, ਵੀ ਤੁਸੀਂ ਪੌੜੀ ਚੜ੍ਹ ਕੇ ਆ ਜਾਓ ਜਾਂ ਲਿਫਟ ਆ ਜਾਓ। ਅਤੇ ਫਿਰ ਉਹ ਜਦੋਂ ਆਉਂਦੇ ਆ, ਫਿਰ ਦੇਖ ਕੇ ਹੈਰਾਨ ਹੁੰਦੇ ਆ, ਫਿਰ ਕਹਿੰਦੇ ਵੀਰੇ ਸੋਰੀ ਯਾਰ, ਵੀ ਗਲਤੀ ਹੋ ਗਈ, ਵੀ ਤੈਨੂੰ ਵੀ ਸਾਨੂੰ ਪਤਾ ਨਹੀਂ ਸੀ ਵੀ ਤੂੰ ਇੱਦਾਂ। ਜ਼ਿਆਦਾਤਰ ਕਰਕੇ ਰਾਤ ਨੂੰ ਔਖਾ ਹੁੰਦਾ ਜੀ, ਕਿਉਂਕਿ ਜਿਹੜੇ ਪੀਤੀ ਖਾਧੀ ਵਾਲੇ ਹੁੰਦੇ ਆ ਬਾਈ ਹੈ ਨਾ ਜੀ, ਉਹ ਫਿਰ ਖਰਾਬ ਕਰ ਲੈਂਦੇ ਆ। ਉਹ ਫਿਰ ਐਂ ਕਹਿੰਦੇ ਵੀ ਜੇ ਤੁਸੀਂ ਔਡਰ ਨਹੀਂ ਫੜਾ ਸਕਦੇ ਫਿਰ ਤੁਸੀਂ ਕਾਹਤੇ ਕੰਮ ਕਰ ਰਹੇ ਹੋ ਫਿਰ।
ਕਿਸੇ ਕਾਰਨ ਲੱਤਾਂ ਕੱਟੀਆਂ ਗਈਆਂ ਸੀ, ਪਰ ਫਿਰ ਵੀ ਇਹ ਨੌਜਵਾਨ ਕਹਿੰਦਾ ਕਿ ਮੈਂ ਚੜ੍ਹਦੀ ਕਲਾ ਦੇ ਵਿੱਚ ਹਾਂ।
ਜਦੋਂ ਮੈਂ ਡਿੱਗਿਆ ਸੀਗਾ ਨਾ, ਜਿਹਦੇ ਉੱਪਰ ਟ੍ਰੇਨ ਚੱਲਦੀ ਆ ਜੀ, ਉਹਦੇ 'ਤੇ ਲੋਹੇ ਦੇ ਉੱਪਰ ਆਹ ਮੇਰਾ ਸਿਰ ਵੱਜਿਆ ਸੀਗਾ, ਮੂਧਾ ਡਿੱਗਿਆ ਸੀਗਾ ਜੀ।
ਹੂੰ
ਉਹਦੇ ਕਰਕੇ ਫਿਰ ਮੈਨੂੰ ਚੱਕਰ ਆਉਣ ਲੱਗ ਗਿਆ ਸੀਗਾ, ਆਹ ਸਿਰ ਵੱਜਣ ਕਰਕੇ ਲੋਹੇ ਦੇ ਉੱਪਰ। ਇੱਕਦਮ ਤੋਂ ਜਦੋਂ ਟ੍ਰੇਨ ਨੇ ਕੋਲੇ ਆ ਕੇ ਹੋਰਨ ਮਾਰਿਆ ਜੀ, ਸਿਰਫ 2 ਕੁ ਸੈਕਿੰਡ ਮੈਨੂੰ ਸੋਚਣ ਨੂੰ ਮਿਲਿਆ ਕਿ ਇਹ ਮੇਰੀ ਮੌਤ ਇਸ ਟ੍ਰੇਨ ਨਾਲ ਹੋਣਾ ਜੀ। ਪੈਰ ਮੇਰਾ ਇੱਥੋਂ ਨਹੀਂ ਵੱਢਿਆ ਗਿਆ ਸੀਗਾ ਜੀ, ਪੈਰ ਮੇਰੇ ਗੋਡੇ ਤੋਂ ਵੱਢੇ ਗਏ ਸੀ।
ਹੂੰ ਅੱਛਾ, ਗੋਡੇ ਤੋਂ ਵੱਢਿਆ ਗਿਆ ਸੀ,
ਹਾਂਜੀ, ਪਰ ਇੱਥੋਂ ਤੋਂ ਲੈ ਕੇ ਗੋਡੇ ਤੱਕ ਦਾ ਇਕੱਲਾ ਹੱਡ ਸੀਗਾ ਜੀ, ਅਤੇ ਸਾਰੇ ਖਤਮ ਹੋ ਗਈ, ਜਲ ਗਿਆ ਸੀਗਾ ਜੀ ਟ੍ਰੇਨ ਦੀ ਚਿੰਗਾਰੀ ਦੇ ਨਾਲ, ਕੁਝ ਕੁ ਟ੍ਰੇਨ ਨੇ ਖਿੱਚ ਲਿਆ ਸੀਗਾ ਜੀ।
ਮਾਸ ਸਾਰੇ ਹੀ ਖਤਮ ਹੋ ਗਿਆ ਸੀ। 15-20 ਮਿੰਟ ਬਾਅਦ ਮੈਨੂੰ ਫੋਨ ਲੱਭਿਆ। ਫਿਰ 15-20 ਮਿੰਟ ਕਿਸੇ ਨੇ ਕੋਈ ਹੈਲਪ ਤੁਹਾਡੇ ਕੋਲ, ਕੋਈ ਆਸ-ਪਾਸ ਕੋਈ ਆਇਆ ਸੀ, ਕੋਈ ਰਾਹਗੀਰ ਜਾਂ ਕੋਈ ਆਲੇ ਦੁਆਲੇ ਦੇ?
ਜਦੋਂ ਮੈਂ ਯਾਰ ਦੋਸਤ ਨੂੰ ਫੋਨ ਕੀਤਾ ਜੀ, ਉਦੋਂ ਤੱਕ ਮੈਂ ਉਸੇ ਫਾਟਕ ਦੇ ਉੱਪਰ ਬੈਠਾ ਸੀ, ਅਤੇ ਜਦੋਂ ਮੇਰੇ ਯਾਰ ਦੋਸਤ ਆ ਰਹੇ ਸੀ ਉਸੇ ਟਾਈਮ 'ਤੇ ਉਸੇ ਪਟਰੀ 'ਤੇ ਦੂਜੀ ਟ੍ਰੇਨ ਆ ਰਹੀ ਸੀ। ਜੇ ਉਹ 1-2 ਮਿੰਟ ਹੋਰ ਲੇਟ ਹੋ ਜਾਂਦੇ ਤਾਂ ਮੈਂ ਬਚਣਾ ਨਹੀਂ ਸੀਗਾ, ਕਿਉਂਕਿ ਮੇਰੇ ਤੋਂ ਐਂ ਉੱਠ ਕੇ ਮਾੜਾ ਜਿਹਾ ਥੋੜ੍ਹਾ ਜਿਹਾ ਤੁਰਿਆ ਵੀ ਨਹੀਂ ਜਾ ਰਿਹਾ ਸੀ ਵੀ ਮੈਂ ਕਿੱਦਾਂ ਕੀ ਕਰਾਂ, ਕਿੱਦਾਂ ਫਾਟਕ ਤੋਂ ਥੱਲੇ ਜਾਵਾਂ ਜਾਂ ਕੀ ਕਰਾਂ। ਹੋਸਪਿਟਲ ਤੋਂ ਜਦੋਂ ਘਰੇ ਜਾ ਰਹੇ ਸੀ, ਆਹ ਪੈਰ ਦਾ ਟਾਂਕਾ ਖੁੱਲ੍ਹ ਗਿਆ ਸੀਗਾ ਜੀ। ਅਤੇ ਫਿਰ ਮੈਂ ਡੈਡੀ ਨੂੰ ਕਿਹਾ ਸੀ, ਮੈਂ ਕਿਹਾ ਡੈਡੀ ਜੀ ਆਹ ਪੈਰ ਦਾ ਨਾ ਟਾਂਕਾ ਖੁੱਲ੍ਹ ਗਿਆ, ਮੇਰੇ ਦਰਦ ਬਹੁਤ ਹੁੰਦਾ ਵੀ ਸਾਰਾ ਵੀ ਬਾਹਰ ਨੂੰ ਆ ਰਿਹਾ, ਵੀ ਤੁਸੀਂ ਇਹਦਾ ਟਾਂਕੇ ਲਵਾ ਦਿਓ। ਡੈਡੀ ਕਹਿੰਦਾ ਵੀ ਮੈਂ ਨਹੀਂ ਲਵਾ ਸਕਦਾ, ਹੈ ਨਾ ਜੀ।
ਉੱਥੇ ਹੀ ਕਹਿਤਾ ਸੀ ਰਸਤੇ 'ਚ।
ਹਾਂਜੀ, ਕਹਿੰਦਾ ਵੀ ਮੈਂ ਕੁਛ ਨਹੀਂ ਕਰ ਸਕਦਾ, ਵੀ ਹੁਣ ਮੈਂ ਥੱਕ ਗਿਆ, ਵੀ ਤੂੰ ਆਪਦਾ ਆਪ ਦੇਖ।
ਸ਼ਰਟ ਪਾਈ ਆ, zomato ਦਾ ਕੰਮ ਕਰਦੇ ਹੋ, ਇੱਧਰ ਨੂੰ ਕਿਵੇਂ ਆ ਗਏ ਫਿਰ zomato ਵੱਲ ਨੂੰ? ਕਿਹਨੇ ਇੰਸਪਾਇਰ ਕੀਤਾ ਕਿ ਨਹੀਂ ਕੋਈ ਗੱਲ ਨਹੀਂ, ਜਿਹੜੀਆਂ ਮੁਸ਼ਕਲਾਂ ਪਹਿਲਾਂ ਆ ਗਈਆਂ ਉਹ ਠੀਕ ਆ, ਪਰ ਹੁਣ zomato ਦਾ ਕੰਮ ਕਰੋ?
ਇੱਕ ਬਾਈ ਜੀ ਹੈਗੇ ਆ, ਉਹ ਹੈਂਡੀਕੈਪ ਬਾਈ ਜੀ ਆ, ਉਹ ਮਿਊਜ਼ਿਕ ਸਿਖਾਉਂਦੇ ਆ ਸੁਹਾਣੇ 'ਚ, ਜਿੱਥੇ ਮੈਂ ਬਿਸਕਿਟ ਲਾਉਂਦਾ ਹੁੰਦਾ ਸੀਗਾ। ਅਤੇ ਉਹ ਆਏ ਸੀਗੇ, ਮੈਨੂੰ ਉਹ ਕਹਿੰਦੇ ਵੀ ਤੈਨੂੰ ਕਿੰਨੇ ਕੁ ਪੈਸੇ ਬਣ ਜਾਂਦੇ ਆ। ਫਿਰ ਉਹਨਾਂ ਨਾਲ ਗੱਲ ਗੁੱਲ ਹੋਈ, ਉਹ ਕਹਿੰਦੇ ਵੀ ਤੂੰ ਸਕੂਟਰੀ ਲੈ ਲਾ, ਵੀ ਜਿਹੜੇ ਸਾਈਡਾਂ ਦੇ ਟਾਇਰ ਲੱਗਦੇ ਉਹ ਤੇਰੀ ਸੇਵਾ ਕਰਵਾ ਦੂੰਗਾ ਮੈਂ, ਅਤੇ ਤੂੰ ਆਪਦਾ ਕੰਮ ਕਰ ਲਈ।
ਸਤਿ ਸ਼੍ਰੀ ਅਕਾਲ, Panjab Pratham ਦੇ ਨਾਲ ਜੁੜੇ ਹੋ, ਮੈਂ ਸੰਸਾਰਦੀਪ ਸਿੰਘ ਹਾਂ। ਜਿਵੇਂ ਜਿਵੇਂ ਇੱਕ ਇਨਸਾਨ ਨੇ ਤਰੱਕੀ ਕਰੀ ਆ, ਉਵੇਂ ਉਵੇਂ ਕਿਹਾ ਜਾਂਦਾ ਕਿ ਇਨਸਾਨ ਦੇ ਜ਼ਿੰਦਗੀ ਦੇ ਵਿੱਚ ਉਸ ਦੇ ਖੂਨ ਦੇ ਰਿਸ਼ਤਿਆਂ ਦੀ ਕੋਈ ਕਦਰ ਨਹੀਂ ਰਹਿ ਜਾਂਦੀ। ਇਨਸਾਨ ਆਪਣੇ ਮਤਲਬ ਦੇ ਲਈ ਆਪਣੇ ਖੂਨ ਦੇ ਰਿਸ਼ਤਿਆਂ ਤੋਂ ਵੀ ਕਿਨਾਰਾ ਕਰ ਲੈਂਦਾ ਹੈ। ਸੁੱਖ ਦੇ ਸਮੇਂ ਦੇ ਵਿੱਚ ਇਨਸਾਨ ਇੱਕ ਰਿਸ਼ਤਾ ਨਿਭਾਉਣ ਦੀ ਕੋਸ਼ਿਸ਼ ਤਾਂ ਕਰਦਾ, ਪਰ ਜਦੋਂ ਉਸੇ ਰਿਸ਼ਤੇ ਦੇ ਵਿੱਚੋਂ ਕਿਸੇ ਇੱਕ ਦੇ ਉੱਪਰ ਕੋਈ ਦੁੱਖ ਆਉਂਦਾ ਤਾਂ ਆਪਣੇ ਖੂਨ ਦੇ ਰਿਸ਼ਤੇ ਵੀ, ਆਪਣੇ ਇੱਥੋਂ ਤੱਕ ਕਿ ਮਾਂ-ਬਾਪ ਵੀ ਆਪਣੀ ਔਲਾਦ ਤੋਂ ਕਿਨਾਰਾ ਕਰ ਲੈਂਦੇ ਨੇ। ਅਕਸਰ ਤੁਸੀਂ ਸੁਣਿਆ ਹੋਵੇਗਾ ਕਿ ਇੱਕ ਔਲਾਦ ਨੇ ਮਾਂ-ਬਾਪ ਨੂੰ ਘਰ ਤੋਂ ਬਾਹਰ ਕੱਢ ਦਿੱਤਾ, ਪਰ ਇੱਕ ਐਸੀ ਦਰਦ ਭਰੀ ਕਹਾਣੀ ਤੁਹਾਡੇ ਨਾਲ ਅੱਜ ਸਾਂਝੀ ਕਰ ਰਹੇ ਹਾਂ ਜਿਸ ਦੇ ਵਿੱਚ ਨੌਜਵਾਨ ਪਰਿਵਾਰ ਦੀ ਮੁਸ਼ਕਲ ਦੇ ਵਿੱਚ ਪਰਿਵਾਰ ਦੇ ਨਾਲ ਖੜਦਾ ਹੈ, ਪਰ ਜਦੋਂ ਉਹੀ ਮੁਸ਼ਕਲ ਉਸ ਨੌਜਵਾਨ ਦੇ ਆਪਣੇ ਸਰੀਰ ਦੇ ਉੱਪਰ ਪੈਂਦੀ ਹੈ ਤਾਂ ਮਾਪਿਆਂ ਦੇ ਵੱਲੋਂ ਉਸ ਨੌਜਵਾਨ ਨੂੰ ਘਰ ਤੋਂ ਬਾਹਰ ਕੱਢ ਦਿੱਤਾ ਜਾਂਦਾ। ਪਰ ਉਹ ਨੌਜਵਾਨ ਹੌਸਲੇ ਦੀ ਦੂਜੀ ਮਿਸਾਲ ਬਣ ਕੇ mohali Chandigarh ਦੇ ਵਿੱਚ ਆਪਣੀ ਮਿਹਨਤ ਕਰ ਰਿਹਾ। ਨੌਜਵਾਨ ਵੀਰ ਮਨਦੀਪ ਸਿੰਘ ਸਾਡੇ ਨਾਲ ਮੌਜੂਦ ਆ। ਕਿਸੇ ਕਾਰਨ ਲੱਤਾਂ ਕੱਟੀਆਂ ਗਈਆਂ ਸੀ, ਪਰ ਫਿਰ ਵੀ ਇਹ ਨੌਜਵਾਨ ਕਹਿੰਦਾ ਕਿ ਮੈਂ ਚੜ੍ਹਦੀ ਕਲਾ ਦੇ ਵਿੱਚ ਹਾਂ। ਮਨਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਠਾਕ ਹੋ?
ਹਾਂਜੀ, ਚੜ੍ਹਦੀ ਕਲਾ ਜੀ।
ਵਾਹ, ਅੱਛਾ ਮਨਦੀਪ ਬਾਈ, ਤੁਸੀਂ ਤੁਹਾਡੇ ਇਸ ਹਾਦਸੇ ਬਾਰੇ ਮੈਂ ਬਾਅਦ ਦੇ ਵਿੱਚ ਆਉਂਗਾ।
ਵਾਹਿਗੁਰੂ।
ਮਨਦੀਪ ਦਾ ਪਿੰਡ ਕਿਹੜਾ, ਮਨਦੀਪ ਰਹਿਣ ਵਾਲਾ ਕਿੱਥੇ ਦਾ?
ਹਾਂਜੀ, ਪਿੱਛੋਂ ਤਾਂ ਰਹਿਣ ਵਾਲਾ ਹੀ ਪਟਨਾ ਸਾਹਿਬ ਦਾ ਹੀ।
ਕੀ ਆ? ਬਿਹਾਰ ਤੋਂ?
ਹਾਂਜੀ, ਜਨਮ ਇੱਥੇ ਲੁਧਿਆਣੇ 'ਚ ਹੋਇਆ ਸੀਗਾ ਜੀ, ਫਿਰ ਸ਼ੁਰੂ ਤੋਂ ਫਿਰ ਲੁਧਿਆਣੇ 'ਚ ਰਹਿੰਦਾ ਸੀਗਾ ਜੀ।
ਹੂੰ ਹੂੰ ਹੂੰ
ਅਤੇ 2020 ਦੇ ਵਿੱਚ ਜਦੋਂ ਮੇਰਾ ਐਕਸੀਡੈਂਟ ਹੋਇਆ ਜੀ, ਅਤੇ ਫਿਰ 2020 'ਚ 21 'ਚ ਮੈਂ ਇੱਥੇ ਆ ਗਿਆ ਸੀਗਾ ਜੀ।
ਹੂੰ ਹੂੰ
ਅਤੇ ਫਿਰ ਇੱਥੇ ਆ ਕੇ ਜਦੋਂ ਮੈਂ ਗੁਰੂ ਘਰ ਰਹਿਣ ਲੱਗਾ ਜੀ, ਹੈ ਨਾ ਜੀ, ਫਿਰ ਉਸ ਤੋਂ ਬਾਅਦ ਫਿਰ ਮੈਂ ਬਾਬੇ ਦੀ ਕਿਰਪਾ ਨਾਲ ਮੈਂ ਫਿਰ ਕੇਸ ਰੱਖ ਲਈ, ਦਾੜ੍ਹੀ ਰੱਖ ਲਈ, ਅਤੇ ਹੁਣ ਥੋੜ੍ਹੇ ਟਾਈਮ ਤੱਕ ਮੈਂ ਸਿੰਘ ਸੱਜ ਜਾਣਾ ਜੀ।
ਹੂੰ ਅੱਛਾ ਅੱਛਾ ਮਨਦੀਪ, ਪਰਿਵਾਰ ਚ ਕੌਣ ਕੌਣ ਆ ਬਾਈ?
ਹਾਂਜੀ।
ਲੁਧਿਆਣੇ ਕੀ ਦਿਹਾੜੀ ਮਜ਼ਦੂਰ ਕਰਨੇ ਵਾਲਾ ਪਰਿਵਾਰ ਆ ਤੁਹਾਡਾ, ਜਾਂ ਕੀ ਕੰਮ ਕਾਰ ਕੀ ਆ ਪਰਿਵਾਰ ਦਾ ਪਿੱਛੇ?
ਨਹੀਂ, ਊਂ ਤਾਂ ਠੀਕ ਹੈ ਜੀ, ਵਧੀਆ ਜੀ।
ਹੂੰ
ਅਤੇ ਅਸੀਂ ਤਿੰਨ ਭਰਾ ਜੀ, ਦੋ ਭੈਣਾਂ ਜੀ। ਭੈਣਾਂ ਚਲੋ ਵਿਆਹ ਹੋ ਗਿਆ, ਉਹ ਆਪਦੇ ਘਰੇ ਚਲੇ ਗਏ। ਹੁਣ ਤਿੰਨ ਭਰਾ ਸੀ, ਹੈ ਨਾ ਜੀ।
ਹੂੰ
ਅਤੇ ਜਿਹੜਾ ਮੇਰਾ ਭਰਾ ਜੀ ਛੋਟੇ ਵਾਲਾ, ਉਹ ਚੱਕੀ 'ਤੇ ਲੱਗਿਆ ਹੋਇਆ ਜੀ। ਅਤੇ ਜਿਹੜਾ ਮੇਰਾ ਵੱਡੇ ਵਾਲਾ ਭਰਾ, ਉਹ ਇੱਥੇ ਉਹ ਕਰਿਆਨੇ ਸਟੋਰ 'ਤੇ ਲੱਗਿਆ ਹੋਇਆ ਜੀ।
ਹੂੰ ਹੂੰ
ਅਤੇ ਡੈਡੀ ਮੰਮੀ ਘਰੇ ਹੁੰਦੇ ਆ ਦੋਨੇ ਜੀ। ਅਤੇ
ਹੂੰ
ਹਾਂਜੀ, ਇੰਨੇ ਕੁ ਨੇ ਆਪਾਂ ਸਾਰੇ। ਅਤੇ ਬਾਕੀ ਊਂ ਠੀਕ ਆ, ਸਭ ਕੁਛ ਠੀਕ ਆ, ਪਰ ਜਦੋਂ ਇੱਦਾਂ ਦਾ ਹਾਲਾਤ ਆ ਜਾਂਦੇ ਨੇ ਅਤੇ ਹੌਲੀ ਹੌਲੀ ਫਿਰ ਛੱਡਣਾ ਪੈਂਦਾ ਕਈ ਵਾਰੀ, ਕਈ ਇੱਦਾਂ ਦੀ ਮਜਬੂਰੀਆਂ ਆ ਜਾਂਦੀਆਂ ਨੇ, ਤਾਂ ਕਰਕੇ ਇੱਦਾਂ ਹੋ ਜਾਂਦਾ ਜੀ।
ਹੂੰ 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 ਤੇ ਜਦੋਂ ਮਨਦੀਪ ਬਿਲਕੁਲ ਠੀਕ ਠਾਕ ਸੀ, ਸਾਡੇ ਵਾਂਗ ਐ ਸਰੀਰਕ ਤੌਰ ਤੇ, ਵੈਸੇ ਹੁਣ ਹੌਸਲੇ ਦੇ ਵਿੱਚ ਮਨਦੀਪ ਦੇ ਕੋਈ ਕਮੀ ਨਹੀਂ, ਜਦੋਂ ਬਿਲਕੁਲ ਲੱਤਾਂ ਠੀਕ ਸੀ ਉਦੋਂ ਤੁਸੀਂ ਵੀ ਕੰਮਕਾਰ ਕਰਦੇ ਸੀ ਕੋਈ ਜਾਂ ਪੜ੍ਹਾਈ ਕਰਦੇ ਸੀ ਆਪਣੀ?
ਹਾਂਜੀ, ਮੈਂ ਤਾਂ ਕੰਮ ਕਰਦਾ ਸੀਗਾ ਜੀ। ਦਿਨੇ ਮੈਂ ਗੱਡੀ ਨਾਲ ਜਾਂਦਾ ਹੁੰਦਾ ਸੀਗਾ ਜੀ ਅਤੇ ਰਾਤ ਨੂੰ ਫਿਰ ਮੈਂ ਦਿਹਾੜੀ 'ਤੇ ਜਾਂਦਾ ਹੁੰਦਾ ਸੀਗਾ ਜੀ। ਮੇਰਾ ਡਰੀਮ ਐਂ ਸੀਗਾ ਜੀ ਵੀ ਮੈਂ ਜ਼ਿਆਦਾ ਕੁਝ ਕਰ ਲੂੰਗਾ, ਜੇ ਨਹੀਂ ਤਾਂ ਫਿਰ ਮੈਂ ਡਰਾਈਵਿੰਗ ਕਰਕੇ ਮੈਂ ਵੀ ਟਰੱਕ ਚਲਾਇਆ ਕਰੂੰਗਾ, ਵੀ ਆਪਣੇ ਘਰਦਿਆਂ ਨੂੰ ਜਿੰਨਾ ਕੁ ਮੇਰੇ ਤੋਂ ਹੋਊਗਾ ਵੀ ਮੈਂ ਕਰੂੰਗਾ।
ਹੂੰ ਹੂੰ
ਮੇਰੀ ਸੋਚ ਸਿਰਫ ਐਂ ਸੀ ਵੀ ਮੈਂ ਆਪਣੇ ਘਰ ਦੇ ਲਈ ਜੋ ਹੁੰਦਾ ਉਹ ਮੈਂ ਕਰੂੰਗਾ।
ਹੂੰ।
ਪਰ ਜੀ ਉੱਦਣ ਐਂ ਹੀ ਹੋਇਆ ਜੀ, ਦਿਨ ਲਾ ਕੇ ਮੈਂ ਰਾਤ ਨੂੰ ਜਦੋਂ ਦਿਹਾੜੀ 'ਤੇ ਜਾ ਰਿਹਾ ਸੀਗਾ ਜੀ।
ਅੱਛਾ, ਤੁਸੀਂ ਟਰੱਕ ਸਿੱਖਦੇ ਸੀ ਮਤਲਬ?
ਹਾਂਜੀ, ਮੈਂ ਸਿੱਖ ਵੀ ਗਿਆ ਸੀਗਾ ਜੀ।
ਹੂੰ
ਲਾਇਸੈਂਸ ਜਦੋਂ ਅਪਲਾਈ ਕਰਨ ਗਿਆ ਸੀਗਾ ਜੀ, ਉਹਨਾਂ ਨੇ ਕਿਹਾ ਵੀ ਹਾਲੇ ਕਰੋਨਾ ਚੱਲਦਾ ਪਿਆ, ਵੀ ਤੁਸੀਂ ਠਹਿਰ ਕੇ ਆ ਜਿਓ।
ਹੂੰ ਹੂੰ ਹੂੰ।
ਅਤੇ ਫਿਰ 5 ਮਹੀਨੇ ਬਾਅਦ ਫਿਰ ਇੱਦਾਂ ਦਾ ਐਕਸੀਡੈਂਟ ਹੋ ਜਾਂਦਾ ਜੀ।
ਇਹ ਹਾਦਸਾ ਹੋ ਗਿਆ। ਅੱਛਾ ਮਨਦੀਪ, ਠੀਕ ਠਾਕ ਸੀ ਤੁਸੀਂ, ਮਿਹਨਤ ਕਰਦੇ ਸੀ, ਪਰਿਵਾਰ ਨੂੰ ਸਪੋਰਟ ਕਰਦੇ ਸੀ, ਕਿੱਥੇ ਟਰੱਕ ਡਰਾਈਵਰੀ ਵੀ ਕਰਨੀ, ਫਿਰ ਬਾਅਦ ਦੇ ਵਿੱਚ ਰਾਤ ਨੂੰ ਜਾ ਕੇ ਕਿਸੇ ਜਗ੍ਹਾ ਕੰਮ ਵੀ ਕਰਨਾ, ਦਿਹਾੜੀ ਵੀ ਕਰਨੀ, ਫਿਰ ਇਹ ਹਾਦਸਾ ਕਿਵੇਂ ਵਾਪਰ ਗਿਆ, ਇਹ ਭਾਣਾ ਕਿਵੇਂ ਵਾਪਰ ਗਿਆ ਮਨਦੀਪ?
ਹਾਂਜੀ, ਉੱਦਣ ਹੀ ਐਂ ਹੋਇਆ ਜੀ, ਦਿਨ ਲਾ ਕੇ ਮੈਂ ਰਾਤ ਨੂੰ ਕੰਮ 'ਤੇ ਜਾ ਰਿਹਾ ਸੀਗਾ ਜੀ।
ਹੂੰ।
ਇੱਕ ਤਾਂ ਅੱਖਾਂ 'ਚ ਨੀਂਦ ਰੜਕ ਰਹੀ ਸੀਗੀ ਵੀ ਹੁਣ ਉੱਧਰ ਰਾਤ ਲਾਉਣੀ ਆ ਵੀ ਦਿਨ ਲਾਈ ਹੈ ਨਾ, ਉਸ ਤੋਂ ਪਹਿਲਾਂ ਵੀ ਰਾਤ ਲਾਈ ਸੀਗੀ। ਅਤੇ ਉੱਦਣ ਐਂ ਹੋਇਆ ਜੀ, ਉਹ ਰਾਤ ਨੂੰ ਮੈਂ ਜਦੋਂ ਦਿਹਾੜੀ 'ਤੇ ਪਹੁੰਚਿਆ ਜੀ।
ਕਿਹੜੀ ਜਗ੍ਹਾ, ਲੁਧਿਆਣੇ ਦੀ ਗੱਲ ਆ?
ਹਾਂਜੀ, ਲੁਧਿਆਣੇ ਦੀ ਗੱਲ ਆ ਜੀ, ਈਸਟਮੈਨ ਫੈਕਟਰੀ ਆ ਲੁਧਿਆਣੇ 'ਚ ਜੀ।
ਹੂੰ
ਅਤੇ ਉੱਥੇ ਗਿਆ ਮੈਂ ਦਿਹਾੜੀ ਲਾਉਣ ਵਾਸਤੇ ਅਤੇ ਉਹ ਠੇਕੇਦਾਰ ਕਹਿੰਦਾ ਵੀ ਤੂੰ ਅੱਜ ਲੇਟ ਹੋ ਗਿਆ, ਵੀ ਕੱਲ੍ਹ ਨੂੰ ਆ ਜਾਈਂ, ਅੱਜ ਤੂੰ ਰੈਸਟ ਕਰ ਲਾ।
ਹੂੰ
ਅਤੇ ਮੈਂ ਕਿਹਾ ਜੀ ਠੀਕ ਹੈ ਜੀ। ਅਤੇ ਉੱਥੇ ਰੋਜ਼ ਦਾ ਆਉਣਾ ਸੀ ਜਾਣਾ ਸੀਗਾ ਜੀ, ਫਾਟਕ ਕਰੋਸ ਕਰਕੇ ਜਾਣਾ, ਫਾਟਕ ਕਰੋਸ ਕਰਕੇ ਆਉਣਾ।
ਹੂੰ
ਉੱਦਣ ਪਤਾ ਨਹੀਂ ਕੀ ਹੋਇਆ ਜੀ, ਅਤੇ ਫਾਟਕ ਲੱਗਿਆ ਹੋਇਆ ਸੀਗਾ ਜੀ, ਟ੍ਰੇਨ ਆ ਨਹੀਂ ਰਹੀ ਸੀ। ਅਤੇ ਮੈਨੂੰ ਐਂ ਸੀਗਾ ਵੀ ਰੋਜ਼ ਦਾ ਆਉਣਾ ਜਾਣਾ ਵੀ ਆਪਾਂ ਕਰ ਲੈਂਦੇ, ਵੀ ਟ੍ਰੇਨ ਤਾਂ ਆ ਨਹੀਂ ਰਹੀ।
ਹੂੰ। ਰਾਤ ਦਾ ਟਾਈਮ ਸੀ ਮਨਦੀਪ?
ਰਾਤ ਦਾ ਟਾਈਮ ਸੀਗਾ ਜੀ, ਮੈਨੂੰ ਲੱਗਦਾ ਜੀ 10, 10:30, 11 ਵੱਜਦੇ ਜਦੋਂ ਮੈਂ ਐਕਸੀਡੈਂਟ ਹੋਇਆ ਜੀ।
ਕਿੰਨੇ ਕੁ ਵਜੇ ਸੀ?
ਅਤੇ 11 ਕੁ ਵਜੇ ਤੱਕ ਘਰ ਦੇ ਆ ਗਏ ਸੀ। ਮੈਨੂੰ ਲੱਗਦਾ ਜੀ 10 ਕੁ 10:30 ਵਜੇ ਦਾ ਟਾਈਮ ਸੀਗਾ ਜੀ ਜਦੋਂ ਮੇਰੇ ਨਾਲ ਇਹ ਹੋਇਆ ਜੀ।
ਹੂੰ ਹੂੰ
ਅਤੇ ਉਸ ਤੋਂ ਬਾਅਦ ਪਹਿਲਾਂ ਫਾਟਕ ਕਰੋਸ ਕੀਤਾ ਜੀ, ਦੂਜੇ ਫਾਟਕ 'ਤੇ ਜਦੋਂ ਕਰੋਸ ਕਰਨ ਲੱਗਾ ਜੀ, ਮੈਂ ਡਿੱਗ ਗਿਆ ਸੀਗਾ ਜੀ। ਅਤੇ ਜਿਹੜੀ ਉਹ ਪਟਰੀ ਹੁੰਦੀ ਹੈ ਜੀ, ਉਹਦੇ ਉੱਪਰ ਮੇਰਾ ਸਿਰ ਵੱਜਿਆ ਸੀਗਾ ਜੀ।
ਹੂੰ ਹੂੰ
ਫਿਰ ਮੈਨੂੰ ਚੱਕਰ ਆਉਣ ਲੱਗ ਗਿਆ ਸੀਗਾ ਜੀ, ਫਿਰ ਮੇਰੇ ਤੋਂ ਉੱਠਿਆ ਨਹੀਂ ਗਿਆ। ਫਿਰ 5-7 ਮਿੰਟ ਬਾਅਦ ਜਦੋਂ ਟ੍ਰੇਨ ਨੇ ਕੋਲੇ ਆ ਕੇ ਹੋਰਨ ਮਾਰਿਆ ਜੀ।
ਹੂੰ। ਤੁਹਾਨੂੰ ਵੈਸੇ ਹੀ ਚੱਕਰ ਆ ਗਿਆ ਜਾਂ ਕੋਈ ਉੱਥੇ ਕੁਝ ਹੋਇਆ ਤੁਹਾਡੇ ਨਾਲ, ਜਾਂ ਵੈਸੇ ਹੀ ਚੱਕਰ ਆ ਗਿਆ ਅਚਾਨਕ?
ਨਹੀਂ ਨਹੀਂ, ਹੋਇਆ ਕੁਛ ਨਹੀਂ ਗਾ ਜੀ। ਜਦੋਂ ਮੈਂ ਡਿੱਗਿਆ ਸੀਗਾ ਨਾ, ਜਿਹਦੇ ਉੱਪਰ ਟ੍ਰੇਨ ਚੱਲਦੀ ਹੈ ਜੀ, ਉਹਦੇ 'ਤੇ ਲੋਹੇ ਦੇ ਉੱਪਰ ਆਹ ਮੇਰਾ ਸਿਰ ਵੱਜਿਆ ਸੀਗਾ, ਆਹ ਮੂਧਾ ਡਿੱਗਿਆ ਸੀਗਾ ਜੀ।
ਹੂੰ ਹੂੰ
ਉਹਦੇ ਕਰਕੇ ਫਿਰ ਮੈਨੂੰ ਚੱਕਰ ਆਉਣ ਲੱਗ ਗਿਆ ਸੀਗਾ, ਆਹ ਸਿਰ ਵੱਜਣ ਕਰਕੇ ਜੀ ਲੋਹੇ ਦੇ ਉੱਪਰ। ਫਿਰ ਮੈਨੂੰ ਐਂ ਸੀਗਾ ਵੀ ਮੈਂ ਉੱਠਾਂ ਉੱਠਾਂ, ਫਿਰ ਮੈਂ ਕਿਹਾ ਵੀ 2 ਕੁ ਮਿੰਟ ਸਾਹ ਲੈਂਦਾ ਵੀ ਫਿਰ ਉੱਠਣ ਦੀ ਕੋਸ਼ਿਸ਼ ਕਰਦਾ ਜੀ।
ਹੂੰ।
ਪਰ ਇੰਨੇ ਟਾਈਮ ਬਾਅਦ ਮੈਨੂੰ ਪਤਾ ਹੀ ਨਹੀਂ ਲੱਗਿਆ ਵੀ ਕਿੰਨੇ ਕੁ ਟਾਈਮ ਵੀ ਕਿੰਨਾ ਹੋ ਗਿਆ ਨਾ ਜੀ। ਇੱਕਦਮ ਤੋਂ ਜਦੋਂ ਟ੍ਰੇਨ ਨੇ ਕੋਲੇ ਆ ਕੇ ਹੋਰਨ ਮਾਰਿਆ ਜੀ, ਸਿਰਫ 2 ਕੁ ਸੈਕਿੰਡ ਮੈਨੂੰ ਸੋਚਣ ਨੂੰ ਮਿਲਿਆ ਕਿ ਇਹ ਮੇਰੀ ਮੌਤ ਇਸ ਟ੍ਰੇਨ ਨਾਲ ਹੋਣਾ ਜੀ। ਬਸ।
ਅੱਛਾ, ਤੁਹਾਨੂੰ ਇਲਮ ਹੋ ਗਿਆ ਸੀ ਵੀ ਹੁਣ ਟ੍ਰੇਨ ਆ ਗਈ ਆ, ਹੁਣ ਮੈਂ ਗਿਆ।
ਹਾਂਜੀ, ਬਸ ਜਿੱਦਾਂ ਨਾ ਫੋਨ ਹੈਂਗ ਹੋ ਜਾਂਦਾ ਹੈ ਨਾ, ਕੰਮ ਨਹੀਂ ਕਰਦਾ, ਉਸੇ ਟਾਈਮ ਮੈਂ ਟ੍ਰੇਨ ਨੂੰ ਜਦੋਂ ਕੋਲੇ ਦੇਖਿਆ, ਮੈਂ ਵੀ ਹੈਂਗ ਹੋ ਗਿਆ ਸੀਗਾ ਜੀ। ਨਾ ਤਾਂ ਮੇਰੇ ਤੋਂ ਭੱਜਿਆ ਜਾ ਰਿਹਾ ਸੀ, ਨਾ ਤਾਂ ਮੇਰੇ ਤੋਂ ਉੱਠਿਆ ਜਾ ਰਿਹਾ ਸੀਗਾ ਜੀ। ਫਿਰ ਮੈਂ ਡਿੱਗ ਗਿਆ ਜੀ। ਡਿੱਗਣ ਕਰਕੇ ਫਿਰ ਮੇਰੇ ਉੱਤੋਂ ਹੀ ਟ੍ਰੇਨ ਲੰਘ ਗਈ ਜੀ। ਜਿੰਨਾ ਕੁ ਤਾਂ ਮੈਂ ਉਹਦੇ ਫਾਟਕ ਦੇ ਅੰਦਰ ਸੀਗਾ ਜੀ, ਉਨਾ ਕੁ ਤਾਂ ਬਚਾਅ ਹੋ ਗਿਆ ਜੀ, ਜਿੰਨਾ ਕੁ ਬਾਹਰ ਸੀ ਉਹ ਵੱਢਿਆ ਗਿਆ ਜੀ।
ਹੂੰ
ਪੈਰ ਮੇਰਾ ਇੱਥੋਂ ਨਹੀਂ ਵੱਢਿਆ ਗਿਆ ਸੀਗਾ ਜੀ, ਪੈਰ ਮੇਰੇ ਗੋਡੇ ਤੋਂ ਵੱਢੇ ਗਏ ਸੀ।
ਹੂੰ। ਅੱਛਾ, ਗੋਡੇ ਤੋਂ ਵੱਢਿਆ ਗਿਆ ਸੀ,
ਹਾਂਜੀ, ਪਰ ਇੱਥੋਂ ਤੋਂ ਲੈ ਕੇ ਗੋਡੇ ਤੱਕ ਦਾ ਇਕੱਲਾ ਹੱਡ ਸੀਗਾ ਜੀ ਅਤੇ ਸਾਰੇ ਹੀ ਖਤਮ ਹੋ ਗਈ, ਜਲ ਗਿਆ ਸੀਗਾ ਜੀ ਟ੍ਰੇਨ ਦੀ ਚਿੰਗਾਰੀ ਦੇ ਨਾਲ, ਕੁਝ ਕੁ ਟ੍ਰੇਨ ਨੇ ਖਿੱਚ ਲਿਆ ਸੀਗਾ ਜੀ।
ਮਾਸ ਸਾਰੇ ਹੀ ਖਤਮ ਹੋ ਗਿਆ ਸੀ।
ਤਾਂ ਕਰਕੇ ਫਿਰ ਜਦੋਂ ਹੋਸਪਿਟਲ ਲੈ ਕੇ ਗਏ, ਇੱਕ ਮਹੀਨਾ 20 ਦਿਨ ਹੋਸਪਿਟਲ 'ਚ ਰਹੇ ਜੀ। ਅਤੇ ਉਹ ਡਾਕਟਰ ਨੂੰ ਤਾਂ ਕਰਕੇ ਇੱਥੋਂ ਛੋਟਾ ਕਰਨਾ ਪਿਆ ਕਿਉਂਕਿ ਇੱਥੋਂ ਤੋਂ ਲੈ ਕੇ ਗੋਡੇ ਤੱਕ ਦਾ ਇਕੱਲਾ ਹੱਡ ਸੀਗਾ ਜੀ। ਤਾਂ ਕਰਕੇ ਡਾਕਟਰ ਨੂੰ ਇੱਥੇ ਤੱਕ ਉਹ ਮਿਲਿਆ ਜੀ, ਮਾਸ ਮਿਲਿਆ ਜੀ, ਉਹਨਾਂ ਨੇ ਇੱਥੇ ਤੱਕ ਓਪਰੇਸ਼ਨ ਕਰਤਾ ਸੀਗਾ ਜੀ।
ਅੱਛਾ ਮਨਦੀਪ ਬਾਈ, ਜਦੋਂ ਤੁਹਾਡੇ ਨਾਲ ਇਹ ਹਾਦਸਾ ਹੁੰਦਾ, ਟ੍ਰੇਨ ਤੁਹਾਡੇ ਉੱਪਰ ਦੀ ਲੰਘ ਜਾਂਦੀ ਹੈ, ਤੁਹਾਨੂੰ ਪਤਾ ਲੱਗ ਗਿਆ ਸੀ ਕਿ ਮੇਰੀਆਂ ਲੱਤਾਂ ਹੁਣ ਖਤਮ ਹੋ ਗਈਆਂ ਨੇ? ਤੁਸੀਂ ਹੋਸ਼ ਦੇ ਵਿੱਚ ਸੀ ਕਹਿਣ ਦਾ?
ਹਾਂਜੀ, ਉਦੋਂ ਤੋਂ ਹੋਸ਼ ਦੇ ਵਿੱਚ ਤਾਂ ਸੀਗਾ ਹੀ। ਜਦੋਂ ਮੇਰੇ ਉੱਤੋਂ ਹੀ ਟ੍ਰੇਨ ਲੰਘੀ ਜੀ, ਪਹਿਲਾਂ ਤਾਂ ਮੈਂ ਮੂਧਾ ਪਿਆ ਸੀਗਾ ਜੀ ਉਹਨੂੰ ਫੜ ਕੇ ਕਿ ਬਈ ਮੈਂ ਉੱਠ ਨਾ ਜਾਵਾਂ ਜਾਂ ਮੈਨੂੰ ਖਿੱਚ ਕੇ ਨਾ ਲੈ ਜਾਵੇ ਟ੍ਰੇਨ। ਅਤੇ ਜਦੋਂ ਮੇਰਾ ਪਾਸਾ ਚੇਂਜ ਹੋਇਆ।
ਤੁਹਾਨੂੰ ਪਤਾ ਲੱਗ ਰਿਹਾ ਸੀ ਟ੍ਰੇਨ ਉੱਪਰ ਲੰਘਣ ਦਾ?
ਹਾਂਜੀ, ਅਤੇ ਮੇਰੇ ਦਰਦ ਹੋ ਰਿਹਾ ਸੀਗਾ ਜੀ।
ਓਕੇ।
ਅਤੇ ਉਸ ਤੋਂ ਬਾਅਦ ਜਦੋਂ ਟ੍ਰੇਨ ਲੰਘੀ, ਜਦੋਂ ਮੈਂ ਉੱਠ ਕੇ ਐਂ ਬੈਠਾ ਹੱਥ 'ਤੇ ਜੀ, ਜਦੋਂ ਮੈਂ ਪੈਰ ਨੂੰ ਦੇਖਿਆ, ਮੈਂ ਕਿਹਾ ਵੀ ਮੈਂ ਇੱਥੇ ਆ, ਪੈਰ ਉੱਥੇ ਆ, ਵੀ ਕੀ ਹੋ ਗਿਆ, ਵੀ 2 ਮਿੰਟ ਪਹਿਲਾਂ ਮੈਂ ਕੀ ਸੀ ਅਤੇ 2 ਮਿੰਟ ਬਾਅਦ ਮੈਂ ਕੀ ਆ।
ਹੂੰ ਹੂੰ
ਫਿਰ ਮੈਂ ਉੱਚੀ ਉੱਚੀ ਰੋਣ ਲੱਗ ਗਿਆ, ਫਿਰ ਮੈਂ ਰੌਲਾ ਪਾਉਣ ਲੱਗ ਗਿਆ ਵੀ ਮੇਰੀ ਹੈਲਪ ਕਰੋ, ਪਰ ਉੱਥੇ ਕੋਈ ਨਹੀਂ ਸੀਗਾ ਜੀ।
ਹੂੰ।
ਫਿਰ 10, 15, 20 ਮਿੰਟ ਬਾਅਦ ਮੈਨੂੰ ਫੋਨ ਲੱਭਿਆ ਸੀਗਾ ਜੀ। ਫਿਰ ਮੈਂ ਆਪਣੇ ਯਾਰ ਦੋਸਤ ਨੂੰ ਬੁਲਾਏ, ਫਿਰ ਘਰ ਦੇ ਆਏ ਅਤੇ ਫਿਰ ਉਹ ਫਿਰ ਚੱਕ ਕੇ ਲੈ ਕੇ ਗਏ ਸੀਗੇ ਲੁਧਿਆਣੇ ਜੀ ਉਹਨਾਂ ਨੇ।
ਅੱਛਾ, ਤੁਸੀਂ ਕਿਹਾ ਵੀ 15-20 ਮਿੰਟ ਬਾਅਦ ਮੈਨੂੰ ਫੋਨ ਲੱਭਿਆ, ਫਿਰ 15-20 ਮਿੰਟ ਕਿਸੇ ਨੇ ਕੋਈ ਹੈਲਪ ਤੁਹਾਡੇ ਕੋਲ ਕੋਈ ਆਸ-ਪਾਸ ਕੋਈ ਆਇਆ ਸੀ, ਕੋਈ ਰਾਹਗੀਰ ਜਾਂ ਕੋਈ ਆਲੇ ਦੁਆਲੇ ਦੇ?
ਨਹੀਂ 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 ਨਹੀਂ, ਕੋਈ ਨਹੀਂ ਸੀਗਾ ਜੀ। ਰਾਤ ਦਾ ਟਾਈਮ ਸੀ, ਉੱਥੇ ਤਾਂ ਹਨੇਰਾ ਹਨੇਰਾ ਸੀਗਾ ਜੀ। ਉੱਥੇ ਲਾਈਟ ਲੂਟ ਕੁਛ ਨਹੀਂ ਲੱਗੀ ਹੁੰਦੀ ਹੈ ਜੀ, ਬਸ ਐਂ ਬਸ ਫਾਟਕ ਲਾ ਜਾਂਦਾ ਜੀ ਅਤੇ ਚਲੇ ਜਾਂਦੇ ਆ ਜੀ। ਉੱਥੇ ਕੋਈ ਹੈ ਹੀ ਨਹੀਂ ਸੀ। ਮੈਂ ਬਹੁਤ ਉੱਚੀ ਉੱਚੀ ਰੌਲਾ ਪਾ ਰਿਹਾ ਸੀਗਾ ਜੀ, ਪਰ ਉੱਥੇ ਕੋਈ ਨਹੀਂ ਸੀਗਾ ਜੀ।
ਹੂੰ
ਜਦੋਂ ਮੈਂ ਯਾਰ ਦੋਸਤ ਨੂੰ ਫੋਨ ਕੀਤਾ ਜੀ, ਉਦੋਂ ਤੱਕ ਮੈਂ ਉਸੇ ਫਾਟਕ ਦੇ ਉੱਪਰ ਬੈਠਾ ਸੀ ਅਤੇ ਜਦੋਂ ਮੇਰੇ ਯਾਰ ਦੋਸਤ ਆ ਰਹੇ ਸੀ, ਉਸੇ ਟਾਈਮ 'ਤੇ ਉਸੇ ਪਟਰੀ 'ਤੇ ਦੂਜੀ ਟ੍ਰੇਨ ਆ ਰਹੀ ਸੀ। ਜੇ ਉਹ 1-2 ਮਿੰਟ ਹੋਰ ਲੇਟ ਹੋ ਜਾਂਦੇ ਤਾਂ ਮੈਂ ਬਚਣਾ ਨਹੀਂ ਸੀਗਾ, ਕਿਉਂਕਿ ਮੇਰੇ ਤੋਂ ਐਂ ਉੱਠ ਕੇ ਮਾੜਾ ਜਿਹਾ ਥੋੜ੍ਹਾ ਜਿਹਾ ਤੁਰਿਆ ਵੀ ਨਹੀਂ ਜਾ ਰਿਹਾ ਸੀ ਵੀ ਮੈਂ ਕਿੱਦਾਂ ਕੀ ਕਰਾਂ, ਕਿੱਦਾਂ ਫਾਟਕ ਤੋਂ ਥੱਲੇ ਜਾਵਾਂ ਜਾਂ ਕੀ ਕਰਾਂ। ਮੇਰਾ ਦਿਮਾਗ ਨਹੀਂ ਉਦੋਂ ਕੰਮ ਕਰ ਰਿਹਾ ਸੀਗਾ ਜੀ।
ਹੂੰ
ਫਿਰ ਯਾਰ ਦੋਸਤ ਆਏ, ਘਰ ਦੇ ਆਏ, ਉਹ ਲੁਧਿਆਣੇ ਲੈ ਕੇ ਗਏ ਸੀਗੇ ਜੀ ਸਿਵਲ 'ਚ। ਉਹਨਾਂ ਨੇ ਜਵਾਬ ਦਿੱਤਾ ਸੀਗਾ ਜੀ।
ਹੂੰ
ਉਹ ਕਹਿੰਦੇ ਵੀ ਅਸੀਂ ਪੇਸ਼ੈਂਟ ਐਡਮਿਟ ਨਹੀਂ ਕਰਾਂਗੇ, ਵੀ ਇਹਦਾ ਬਲੱਡ ਬਲੁੱਡ ਸਾਰਾ ਨਿਕਲ ਚੁੱਕਿਆ, ਵੀ ਇਹ ਹੈ ਨਹੀਂ ਥੋੜ੍ਹੇ ਟਾਈਮ ਦਾ ਮਹਿਮਾਨ ਆ, ਵੀ ਤੁਸੀਂ ਹੋਰ ਕਿਤੇ, ਹਾਂਜੀ, ਕਹਿੰਦੇ ਤੁਸੀਂ ਹੋਰ ਕਿਤੇ ਲੈ ਕੇ ਜਾਓ ਜੀ।
ਹੂੰ ਹੂੰ। ਵੀ ਇਹ ਨਹੀਂ ਬਚੇਗਾ। ਹੂੰ
ਫਿਰ ਉਹਨਾਂ ਨੇ PGI refer ਕਰਤਾ ਜੀ।
ਹੂੰ
ਲੁਧਿਆਣੇ ਤੋਂ ਅਸੀਂ PGI ਆਏ। ਉਹਨਾਂ ਨੇ ਬਾਹਰੋਂ ਬਾਹਰ ਹੀ ਕਹਿ ਤਾ, ਕਹਿੰਦਾ ਅਸੀਂ ਐਡਮਿਟ ਨਹੀਂ ਕਰਨਾ, ਵੀ ਇਹਨੂੰ ਜੇ ਕੋਈ ਬਚਾਊਗਾ ਤਾਂ ਬੱਤੀ ਵਾਲੇ ਬਚਾ ਲੈਣਗੇ, ਨਹੀਂ ਇਹਨੂੰ ਕੋਈ ਨਹੀਂ ਬਚਾ ਸਕਦਾ ਜੀ।
ਹੂੰ ਹੂੰ
ਅਤੇ ਦੇਖੋ, ਰਾਤ ਨੂੰ 11 ਵਜੇ ਐਕਸੀਡੈਂਟ ਹੋਇਆ ਜੀ, ਸਵੇਰੇ 7:30 ਵਜੇ ਬੱਤੀ ਪਹੁੰਚਿਆ ਜੀ।
ਹੂੰ।
ਅਤੇ ਬੱਤੀ ਵਾਲਿਆਂ ਨੇ ਵੀ ਧੱਕੇ ਮਾਰ ਕੇ ਸਾਨੂੰ ਬਾਹਰ ਕੱਢਤੇ ਸੀਗੇ। ਉਦੋਂ ਕਰੋਨਾ ਬਹੁਤ ਚੱਲ ਰਿਹਾ ਸੀਗਾ ਜੀ।
ਅੱਛਾ, ਬੱਤੀ ਵਾਲਿਆਂ ਨੇ ਵੀ ਲੱਤਾਂ ਕੱਟੀਆਂ ਹੋਈਆਂ ਨੇ ਦੋਨੋਂ, ਬੁਰਾ ਹਾਲ ਆ, ਬਿਨਾਂ ਕਿਸੇ ਟਰੀਟਮੈਂਟ ਤੇ ਹਸਪਤਾਲ ਵਾਲਿਆਂ ਨੇ ਬਾਹਰ ਕੱਢਤਾ ਤੁਹਾਨੂੰ।
ਹਾਂਜੀ। ਹਾਂਜੀ, ਉਹ ਕਹਿੰਦੇ ਵੀ ਅਸੀਂ ਐਡਮਿਟ ਹੀ ਨਹੀਂ ਕਰਨਾ, ਬਈ ਅਸੀਂ ਕਰੋਨਾ ਪੇਸ਼ੈਂਟ ਸਾਂਭ ਰਹੇ ਹਾਂ, ਇਹਨੂੰ ਜੇ ਕੁਛ ਹੋ ਜਾਊਗਾ ਤੁਸੀਂ ਕਹੋਗੇ ਕਿ ਵੀ ਅਸੀਂ ਪੇਸ਼ੈਂਟ ਵੀ ਬੋਲਦਾ ਲੈ ਕੇ ਆਏ ਸੀ, ਵੀ ਇਹ ਤਾਂ ਖਤਮ ਹੋ ਗਿਆ, ਵੀ ਫਿਰ ਤੁਸੀਂ ਬਾਅਦ 'ਚ ਸਾਨੂੰ ਬੋਲੋਗੇ ਵੀ ਅਸੀਂ ਐਡਮਿਟ ਨਹੀਂ ਕਰਨਾ।
ਹੂੰ
ਫਿਰ ਮੈਂ ਰੌਲਾ ਪਾਉਣ ਲੱਗ ਗਿਆ ਸੀ ਵੀ ਮੈਨੂੰ ਜ਼ਹਿਰ ਦਾ ਟੀਕਾ ਲਾ ਦਿਓ ਜਾਂ ਮੇਰੇ ਦਰਦ ਦਾ ਟੀਕਾ ਲਾ ਦਿਓ, ਮੇਰੇ ਦਰਦ ਬਹੁਤ ਹੁੰਦਾ, ਪਰ ਕੋਈ ਨਹੀਂ ਸੁਣਦਾ ਸੀਗਾ ਜੀ।
ਬੇਬੇ ਬਾਪੂ ਵੀ ਸਾਈਡ 'ਤੇ ਜਾ ਕੇ ਬਹਿ ਗਏ ਸੀਗੇ ਜੀ। ਉਹ ਪਤਾ ਨਹੀਂ ਕੀ ਗੱਲ ਕਰ ਰਹੇ ਸੀ ਕੀ ਨਹੀਂ। ਜਦੋਂ ਮੈਨੂੰ ਪਤਾ ਲੱਗ ਗਿਆ ਸੀਗਾ ਕਿ ਵੀ ਹੁਣ ਵੱਡੇ ਤੋਂ ਵੱਡੇ ਹੋਸਪਿਟਲ ਵਾਲੇ ਨੇ ਜਵਾਬ ਦਿੱਤਾ ਵੀ ਹੁਣ ਕੁਛ ਨਹੀਂ ਹੈ, ਅਤੇ ਮੈਂ ਸ਼ੁਰੂ ਤੋਂ ਬਾਬਾ ਜੀ ਨੂੰ ਮੰਨਦਾ ਆਇਆ। ਮੈਂ ਬਾਬਾ ਜੀ ਅੱਗੇ ਇੱਕੋ ਅਰਦਾਸ ਬੇਨਤੀ ਕੀਤੀ, ਬਾਬਾ ਜੀ ਜੇ ਤੁਸੀਂ ਮੈਨੂੰ ਮਾਰਨਾ ਮਾਰ ਦਿਓ, ਜੇ ਤੁਸੀਂ ਮੈਨੂੰ ਬਚਾਉਣਾ ਬਚਾ ਲਓ, ਮੈਂ ਤੁਹਾਨੂੰ ਕੋਸਦਾ ਨਹੀਂ ਕਿ ਤੁਸੀਂ ਮੇਰੇ ਨਾਲ ਐਂ ਕਰਤਾ ਨਾ, ਵੀ ਮੈਂ ਮੰਨਦਾ ਵੀ ਗਲਤੀ ਮੇਰੀ ਆ ਹੈ ਨਾ ਜੀ, ਕਿ ਵੀ ਮੈਂ ਫਾਟਕ ਲੱਗੇ 'ਤੇ ਕ੍ਰੋਸ ਕਰਕੇ ਗਿਆ ਜਾਂ ਮੈਂ ਨਹੀਂ ਦੇਖਿਆ ਜਾਂ ਮੇਰੇ ਤੋਂ ਉੱਠਿਆ ਨਹੀਂ ਗਿਆ, ਪਰ ਬਾਬਾ ਜੀ ਜੇ ਤੁਸੀਂ ਮੈਨੂੰ ਮਾਰਨਾ ਮਾਰ ਦਿਓ, ਜੇ ਤੁਸੀਂ ਮੈਨੂੰ ਬਚਾਉਣਾ ਬਚਾ ਲਓ, ਮੇਰੇ ਤੋਂ ਦਰਦ ਨਹੀਂ ਬਰਦਾਸ਼ਤ ਹੋ ਰਿਹਾ ਜੀ।
ਇੰਨਾ ਜ਼ਿਆਦਾ ਹੋ ਰਿਹਾ ਸੀ?
ਬਹੁਤ ਜ਼ਿਆਦਾ ਹੋ ਰਿਹਾ ਸੀਗਾ ਜੀ। ਫਿਰ ਇੱਕ ਮਾਤਾ ਜੀ ਆਏ ਜੀ, ਜਦੋਂ ਮੈਂ ਅਰਦਾਸ ਬੇਨਤੀ ਕੀਤੀ ਫਿਰ ਡੈਡੀ ਜੀ ਅੰਦਰ ਗਏ ਸੀਗੇ। ਉਸ ਤੋਂ ਬਾਅਦ ਇੱਕ ਮਾਤਾ ਜੀ ਆਏ, ਉਹ NGO ਦੇ ਟੀਮ ਦੇ ਮੈਂਬਰ ਸੀਗੇ ਜੀ। ਉਹਨਾਂ ਨੇ ਕਿਹਾ, ਪੁੱਤ ਅਸੀਂ ਤੇਰੀ ਹੈਲਪ ਕਰਾਂਗੇ, ਵੀ ਤੂੰ ਹੌਸਲਾ ਨਾ ਛੱਡੀ, ਤੂੰ ਐਂ ਨਾ ਸੋਚੀ ਕਿ ਵੀ ਤੂੰ ਬਚੇਗਾ ਨਹੀਂ ਜਾਂ ਤੈਨੂੰ ਬਚਾਵਾਂਗੇ ਨਹੀਂ, ਅਸੀਂ ਤੇਰੀ ਹੈਲਪ ਕਰਾਂਗੇ। ਅਤੇ ਉਹ ਮਾਤਾ ਜੀ ਨੇ ਐਡਮਿਟ ਕਰਾਇਆ ਸੀਗਾ ਜੀ, ਅਤੇ ਡਾਕਟਰਾਂ ਨੇ ਡੈਡੀ ਤੋਂ ਲਿਖਾ ਲਿਆ ਸੀਗਾ ਕਿ ਵੀ ਇਹ ਜੇ ਇਹ ਕਰੋਨਾ 'ਚ ਮਰਿਆ ਵੀ ਸਾਡੀ ਕੋਈ ਜ਼ਿੰਮੇਵਾਰੀ ਨਹੀਂ, ਤੁਸੀਂ ਵੀ ਲਿਖ ਕੇ ਦਿਓ। ਫਿਰ ਡੈਡੀ ਨੇ ਸਾਈਨ ਕਰਤਾ ਸੀਗਾ ਜੀ, ਫਿਰ ਉਹਨਾਂ ਨੇ ਐਡਮਿਟ ਕੀਤਾ ਸੀ।
ਅੱਛਾ ਮਨਦੀਪ ਵੀਰੇ, ਜਦੋਂ ਮਾਫ ਕਰਿਓ ਮੈਂ ਤੁਹਾਡੇ ਉਹ ਪੁਰਾਣੇ ਸਮਾਂ ਜਿਹੜਾ ਮੈਨੂੰ ਤੁਹਾਨੂੰ ਯਾਦ ਕਰਾਉਣਾ ਪੈ ਰਿਹਾ, ਕਿਉਂਕਿ ਬੜਾ ਭਾਰਾ ਹੁੰਦਾ ਉਹ ਸਮਾਂ ਯਾਦ ਕਰਨਾ, ਹਨਾ। ਜਦੋਂ ਤੁਸੀਂ ਉੱਥੇ ਰੇਲ ਦੀ ਪਟੜੀ ਤੇ ਗਿਰੇ ਸੀ, ਤੁਹਾਡੇ ਨਾਲ ਇਹ ਹਾਦਸਾ ਹੋਇਆ ਸੀ, ਤੁਹਾਨੂੰ ਮਨ 'ਚ ਇਹ ਡਰ ਨਹੀਂ ਆਇਆ ਕਿ ਜੇ ਹੁਣ ਦੂਜੀ ਟ੍ਰੇਨ ਆ ਗਈ ਮੈਂ ਖਤਮ ਹੋ ਜਾਊਂਗਾ, ਮੇਰੀ ਜ਼ਿੰਦਗੀ ਨਹੀਂ ਬਚੇਗੀ? ਇਹ ਡਰ ਨਹੀਂ ਲੱਗਿਆ ਤੁਹਾਨੂੰ? ਉੱਥੇ ਇਕੱਲੇ ਸੀ, ਲੱਤਾਂ ਕੱਟੀਆਂ ਗਈਆਂ ਸੀ, ਦਰਦ ਹੋ ਰਿਹਾ ਸੀ।
ਹਾਂਜੀ, ਡਰ ਤਾਂ ਲੱਗ ਰਿਹਾ ਸੀ, ਪਰ ਫਿਰ ਇਹ ਵੀ ਦਿਮਾਗ 'ਚ ਆ ਰਿਹਾ ਸੀ ਵੀ ਜੇ ਹੁਣ ਬਚ ਵੀ ਜਾਊਂਗਾ ਤਾਂ ਫਿਰ ਵੀ ਮੇਰਾ ਤਾਂ ਪੈਰ ਨਹੀਂ ਹੈ, ਵੀ ਮੈਂ ਪੈਰ ਤੋਂ ਬਗੈਰ ਕੀ ਕਰੂੰਗਾ, ਇੱਦਾਂ ਦੇ ਮਨ 'ਚ ਖਿਆਲ ਆ ਰਹੇ ਸੀਗੇ ਜੀ। ਫਿਰ ਮੈਂ ਹੀ ਸੋਚ ਰਿਹਾ ਸੀ ਜੇ ਮੈਨੂੰ ਘਰ ਦੇ ਆ ਕੇ ਚੱਕ ਕੇ ਲੈ ਗਏ ਤਾਂ ਠੀਕ ਆ, ਨਹੀਂ ਆਉਂਦੀ ਆ ਕੋਈ ਨਹੀਂ ਆ ਲੈਣ ਦਿਓ, ਵੀ ਇੱਦਾਂ ਵੀ ਰਹਿ ਕੇ ਮੈਂ ਕੀ ਕਰੂੰਗਾ। ਪਰ ਮੈਨੂੰ ਇਹ ਨਹੀਂ ਪਤਾ ਸੀਗਾ ਜੀ ਵੀ ਬਾਬਾ ਜੀ ਨੇ ਵੀ ਆਪਣੇ ਦਰ 'ਤੇ ਇੱਥੇ ਬੁਲਾਉਣਾ, ਵੀ ਇੱਥੇ ਸੇਵਾ ਲਿਖੀ ਆ। ਠੀਕ ਹੈ ਜੀ। ਅਤੇ ਬਸ ਮੈਂ ਹੀ ਸੋਚਿਆ ਸੀ ਵੀ ਜੇ ਤਾਂ ਟ੍ਰੇਨ ਆ ਗਈ ਤਾਂ ਖਤਮ ਹੋ ਜੂਗਾ, ਨਹੀਂ ਦੇਖਦੇ ਹਾਂ ਕੀ ਹੁੰਦਾ ਜੀ।
ਅੱਛਾ, ਫਿਰ ਤੁਹਾਨੂੰ 32 ਹਸਪੀਟਲ ਦੇ ਵਿੱਚ ਮੋਹਾਲੀ ਦੇ ਵਿੱਚ ਤੁਹਾਨੂੰ ਐਡਮਿਟ ਕਰ ਲਿਆ, ਤੁਹਾਡਾ ਟਰੀਟਮੈਂਟ ਕਿੰਨਾ ਚਿਰ ਚੱਲਿਆ? ਕੋਈ ਜਿਹੜੀਆਂ ਲੱਤਾਂ ਤੁਹਾਡੀਆਂ ਕੱਟੀਆਂ ਗਈਆਂ ਸੀ ਉਹਨਾਂ ਨੂੰ ਜੋੜਨ ਦੀ ਕੋਸ਼ਿਸ਼ ਨਹੀਂ ਕੀਤੀ ਡਾਕਟਰਸ ਨੇ ਜਾਂ ਤੁਹਾਡੇ ਪੇਰੈਂਟਸ ਨੇ ਨਹੀਂ ਉਹਨਾਂ ਨੂੰ ਕਿਹਾ ਕਿ ਇਹਦੀਆਂ ਲੱਤਾਂ ਜੇਕਰ ਜੁੜ ਸਕਦੀਆਂ ਨੇ, ਕੁਝ ਹੋ ਸਕਦਾ?
ਹਾਂਜੀ, ਡੈਡੀ ਜੀ ਨੇ ਤਾਂ ਕਿਹਾ ਸੀ ਕਈ, ਪਰ ਡਾਕਟਰ ਕਹਿੰਦੇ ਵੀ ਨਹੀਂ, ਵੀ ਟਾਈਮ ਜ਼ਿਆਦਾ ਹੋ ਗਿਆ, ਵੀ ਤੁਸੀਂ ਨਾ ਇੱਕ ਤਾਂ ਉਹਦੇ 'ਚ ਪਤਾ ਨਹੀਂ ਕੀ ਫੈਲ ਜਾਂਦਾ ਹੋ ਜਾਂਦਾ। ਉਹ ਕਹਿੰਦੇ ਵੀ ਨਹੀਂ ਇੰਨਾ ਟਾਈਮ ਤੱਕ ਨਹੀਂ ਹੁੰਦਾ, ਘੰਟਾ ਡੇਢ ਘੰਟਾ ਹੁੰਦਾ ਤਾਂ ਵੀ ਅਸੀਂ ਜੋੜ ਦਿੰਦੇ, ਪਰ ਹੁਣ ਕਹਿੰਦੇ ਵੀ ਟਾਈਮ ਜ਼ਿਆਦਾ ਹੋ ਗਿਆ, ਵੀ ਕੋਈ ਇਹਦਾ ਉਹ ਨਹੀਂ ਹੈਗਾ ਜੀ, ਹੱਲ ਨਹੀਂ ਹੈ। ਫਿਰ ਤਾਂ ਕਰਕੇ ਫਿਰ ਇੱਕ ਮਹੀਨਾ 20 ਦਿਨ ਉਹਨਾਂ ਨੇ ਉਹ ਹੋਸਪਿਟਲ 'ਚ ਰੱਖਿਆ ਸੀਗਾ ਜੀ, ਅਤੇ 20-25 ਦਿਨ ਤਾਂ ਜ਼ਖਮ ਖੁੱਲ੍ਹਾ ਹੀ ਸੀਗਾ, ਕਿਉਂਕਿ ਉਹਨਾਂ ਨੇ ਜਦੋਂ ਪਹਿਲਾਂ ਓਪਰੇਸ਼ਨ ਕਰਨਾ ਸੀਗਾ, ਜਿੱਦਾਂ ਆਪਾਂ ਕੇਲੇ ਛਿਲਕੇ ਛਿਲਦੇ ਆ ਜੀ, ਉਹਦਾ ਹੱਡ ਤੋਂ ਮਾਸ ਲਿਆ ਹੋਇਆ ਸੀਗਾ ਜੀ ਗੋਡੇ ਤੋਂ। ਉਸ ਤੋਂ ਬਾਅਦ ਚਲੋ ਪਹਿਲਾਂ ਓਪਰੇਸ਼ਨ ਦੇ ਵਿੱਚ ਹੱਡ ਦੇ ਨਾਲ ਮਾਸ ਜੋੜਿਆ ਜੀ। ਦੂਜਾ ਓਪਰੇਸ਼ਨ 'ਚ ਨਾ ਉਹਨਾਂ ਨੇ ਹੱਡ ਵੱਢ ਕੇ ਅਤੇ ਇੱਥੇ ਤੱਕ ਮਾਸ ਸੀ, ਇੱਥੇ ਤੱਕ ਉਹਨਾਂ ਨੇ ਓਪਰੇਸ਼ਨ ਕਰ ਦੇਣਾ ਸੀਗਾ ਜੀ।
ਪਰ ਜਦੋਂ ਦੂਜੇ ਆਪਰੇਸ਼ਨ 'ਚ ਉਹਨਾਂ ਨੇ ਕਰੋਨਾ ਚੈੱਕ ਕੀਤਾ ਜੀ, ਉਹਨਾਂ ਨੇ ਕਰੋਨਾ ਕੱਢਤਾ ਜੀ। ਉਹ ਕਹਿੰਦੇ ਵੀ ਇਹਨੂੰ ਕਰੋਨਾ ਹੁਣ ਅਸੀਂ ਕੁਛ ਨਹੀਂ ਕਰਾਂਗੇ, ਇਹਨੂੰ 14 ਦਿਨ ਕਰੋਨਾ ਡਿਪਾਰਟ 'ਚ ਰੱਖਾਂਗੇ ਜੀ।
ਹੂੰ
ਅਤੇ ਉਹ ਦਿਨ ਵੀ ਮੈਨੂੰ ਯਾਦ ਆ ਜਦੋਂ ਉਹਨਾਂ ਨੇ ਕਰੋਨਾ ਡਿਪਾਰਟ 'ਚ ਰੱਖਿਆ ਜੀ, ਉਹਨਾਂ ਨੇ ਇੱਕ ਬੋਰੀ ਜਿਹੀ ਦੇ ਤੀ ਉਹ ਵਾਈਟ ਰੰਗ ਦੀ, ਕਹਿੰਦੇ ਵੀ ਤੁਸੀਂ ਇਹਨੂੰ ਪਾ ਲਓ।
ਹੂੰ
ਉਹਨੂੰ ਪਾ ਕੇ ਇੰਨੀ ਗਰਮੀ ਲੱਗੀ ਜੀ, ਪੁੱਛੋ ਨਾ। ਅਤੇ 5 ਮਿੰਟ ਬਾਅਦ, 10 ਮਿੰਟ ਬਾਅਦ ਮੇਰੇ ਨਾਲ ਦੇ ਬੈੱਡ 'ਤੇ, ਇੱਧਰ ਬੈੱਡ 'ਤੇ, ਉੱਧਰ ਬੈੱਡ 'ਤੇ ਜੇ ਕੋਈ ਆਉਂਦਾ, ਛਾਤੀ 'ਤੇ ਮਾਰ ਮਾਰ ਉਠਾਲਦੇ ਸੀਗੇ ਵੀ ਉੱਠ ਉੱਠ। ਪਰ ਸਿਰਫ 10 ਮਿੰਟ, 20 ਮਿੰਟ, ਘੰਟਾ ਬੰਦਾ ਹੁੰਦਾ ਸੀਗਾ ਜੀ, ਨਾਲ ਦੀ ਨਾਲ ਖਤਮ, ਨਾਲ ਦੀ ਨਾਲ ਖਤਮ।
ਤੁਹਾਡੇ ਸਾਹਮਣੇ ਮੌਤਾਂ ਹੋਈਆਂ?
ਹਾਂਜੀ ਹਾਂਜੀ, ਮੇਰੇ ਸਾਹਮਣੇ ਵਾਲੇ ਬੈੱਡ 'ਤੇ ਨਾ ਹੱਥ ਮਾਰ ਮਾਰ ਉਠਾਲਦੇ ਹੁੰਦੇ ਸੀਗੇ, ਪੰਪ ਉਹਦੇ ਮਾਰ ਮਾਰ ਮੂੰਹ 'ਚ ਵੀ ਉਠਾਲਦੇ ਹੁੰਦੇ ਸੀ, ਪਰ ਕੋਈ ਨਹੀਂ ਉੱਠਦਾ ਸੀਗਾ ਜੀ। 14 ਦਿਨ 'ਚ ਇੱਕ ਮੈਂ ਬਚਿਆ ਸੀਗਾ, ਇੱਕ ਬਾਈ ਹੋਰ ਬਚਿਆ ਸੀ, ਅਤੇ ਬਾਕੀ ਜਿਹੜੇ ਵੀ ਆਉਂਦੇ ਸੀ ਘੰਟੇ ਤੱਕ, ਡੇਢ ਘੰਟੇ ਤੱਕ ਖਤਮ ਖਤਮ। ਜਦੋਂ ਇੱਦਾਂ ਦੀਆਂ ਗੱਲਾਂ ਸਾਹਮਣੇ ਆ ਰਹੀਆਂ ਸੀਗੀਆਂ ਨਾ ਜੀ, ਫਿਰ ਮੈਨੂੰ ਵੀ ਐਂ ਲੱਗ ਰਿਹਾ ਸੀ ਵੀ ਇਹ ਤਾਂ ਵੀ ਚੰਗੇ ਹੋ ਕੇ ਨਹੀਂ ਬਚ ਰਹੇ, ਮੇਰੇ 'ਚ ਤਾਂ ਫਿਰ ਵੀ ਕੁਛ ਨਹੀਂ ਹੈ, ਵੀ ਮੈਂ ਵੀ ਖਤਮ ਹੋ ਜਾਊਂਗਾ।
ਹੂੰ
ਪਰ ਜਿਹੜੇ ਸਾਹਮਣੇ ਬਾਈ ਜੀ ਸੀਗੇ, ਉਹਨਾਂ ਨੇ ਮੇਰਾ ਬੈੱਡ ਉਹਨਾਂ ਨੇ ਆਪਦੇ ਨਾਲ ਲਵਾ ਲਿਆ। ਉਹ ਕਹਿੰਦੇ ਵੀ ਆਪਾਂ ਦੋਨੇ ਇੱਥੇ ਰਹਿੰਦੇ ਹਾਂ, ਵੀ ਗੱਲਾਂ ਬਾਤਾਂ ਕਰਦੇ ਰਵਾਂਗੇ ਨਾ, ਵੀ ਆਪਣਾ ਟਾਈਮ ਪਾਸ ਹੋ ਜਾਊਗਾ, ਵੀ ਆਪਾਂ ਠੀਕ ਹੋ ਜਾਂਗੇ, ਵੀ ਰੱਬ 'ਤੇ ਭਰੋਸਾ ਰੱਖ, ਵੀ ਤੈਨੂੰ ਕੁਛ ਨਹੀਂ ਹੁੰਦਾ ਅਤੇ ਮੈਨੂੰ ਕੁਛ ਨਹੀਂ ਹੁੰਦਾ।
ਹੂੰ ਹੂੰ
ਅਤੇ 14 ਦਿਨ ਰਹੇ ਜੀ ਅਸੀਂ। ਚਲੋ ਮੈਂ ਇੱਕ ਗੱਲ ਸੋਚ ਲਈ ਸੀ, ਜੇ ਤਾਂ ਵੀ ਬਚ ਗਿਆ ਤਾਂ ਵੀ ਜ਼ਰੂਰ ਵੀ ਰੱਬ ਦਾ ਕੋਈ ਨਾ ਕੋਈ ਹੱਥ ਹੋਣਾ, ਵੀ ਜਾਂ ਕੋਈ ਕਾਰਨ ਹੋਣਾ ਜਿਹਦੇ ਕਰਕੇ ਬਾਬਾ ਜੀ ਬਚਾ ਰਹੇ ਆ।
ਹੂੰ
ਫਿਰ 14 ਦਿਨ ਚਲੋ ਕਰੋਨਾ ਡਿਪਾਰਟ 'ਚ ਰਹੇ ਜੀ। ਫਿਰ ਇੱਕ NGO ਦੇ ਟੀਮ ਦੇ ਮੈਂਬਰ ਬਾਈ ਜੀ ਆ ਗਏ ਸੀਗੇ ਜੀ, ਉਹਨਾਂ ਨੇ ਵੀ ਹੌਸਲਾ ਦਿੱਤਾ ਵੀ ਤੂੰ ਮੇਰਾ ਭਰਾ, ਤੂੰ ਮੇਰਾ ਭਰਾ, ਵੀ ਟੈਨਸ਼ਨ ਨਾ ਲਈ, ਅਸੀਂ ਤੇਰੇ ਨਾਲ ਆ।
ਹੂੰ
ਅਤੇ ਫਿਰ ਮੈਨੂੰ ਐਂ ਹੋ ਗਿਆ ਸੀਗਾ ਕਿ ਵੀ ਚਲੋ ਕੋਈ ਨਹੀਂ ਹੈ ਨਾ, ਵੀ ਠੀਕ ਹੋ ਜਾਂਗੇ। ਫਿਰ ਉਹਨਾਂ ਨੇ ਆਪਣੇ ਫੋਨ ਦੇ ਵਿੱਚ ਨਾ ਆਰਟੀਫਿਸ਼ੀਅਲ ਲੈਗ ਬਾਰੇ ਉਹਨਾਂ ਨੇ ਵੀਡੀਓ ਵਿਖਾਈ, ਉਹ ਕਹਿੰਦੇ ਵੀ ਤੇਰਾ ਪੈਰ ਲਵਾਵਾਂਗੇ, ਟੈਨਸ਼ਨ ਨਾ ਲਈ।
ਹੂੰ
ਮੈਂ ਫਿਰ ਐਂ ਮੈਨੂੰ ਐਂ ਹੋ ਗਿਆ ਵੀ ਜੇ ਮੇਰਾ ਪੈਰ ਲੱਗ ਜੂਗਾ ਤਾਂ ਵਧੀਆ, ਮੈਂ ਤੁਰਨ ਫਿਰਨ ਲੱਗ ਜੂਗਾ ਜੀ।
ਅੱਛਾ ਮਨਦੀਪ ਬਾਈ, ਹਸਪੀਟਲ ਤੁਸੀਂ ਨੇ 1 ਮਹੀਨਾ 20 ਦਿਨ ਇਲਾਜ ਕਰਵਾਇਆ, ਲੱਤਾਂ ਨਹੀਂ ਜੁੜ ਪਾਈਆਂ, ਜ਼ਿੰਦਗੀ ਬਦਲੀ। ਉਸ ਤੋਂ ਬਾਅਦ ਪਰਿਵਾਰ ਦਾ ਕੀ ਰਿਐਕਸ਼ਨ ਸੀ? ਤੁਸੀਂ ਆਪਣੇ ਘਰੇ ਗਏ ਹੋ, ਪਰਿਵਾਰ ਨੇ ਹੌਸਲਾ ਦਿੱਤਾ ਕਿ ਪੁੱਤ ਕੋਈ ਗੱਲ ਨਹੀਂ, ਅਸੀਂ ਤੇਰੇ ਨਾਲ ਹਾਂ?
ਨਹੀਂ, ਇੱਕ ਮਹੀਨਾ 20 ਦਿਨ ਤੱਕ ਤਾਂ ਮੈਂ ਘਰਦਿਆਂ ਦਾ ਧੰਨਵਾਦ ਕਰਦਾ ਕਿ ਉਹ ਮੇਰੇ ਨਾਲ ਰਹੇ। ਅਤੇ ਬਸ ਉਸ ਤੋਂ ਬਾਅਦ ਕੀ ਹੋਇਆ ਜੀ, ਜਿਹੜੇ ਮੇਰੇ ਚਾਚਾ ਜੀ ਸੀਗੇ ਜੀ, ਉਹਨਾਂ ਨੇ ਨਾ 80,000 ਰੁਪਈਆ ਉਦੋਂ ਦਿੱਤਾ ਸੀ ਮੰਮੀ ਡੈਡੀ ਨੂੰ ਕਿ ਵੀ ਹਾਂਜੀ, ਕਿ ਵੀ ਲੈ ਲਓ, ਵੀ ਤੁਸੀਂ ਲਾ ਦਿਓ, ਵੀ ਮੈਨੂੰ ਬਾਅਦ 'ਚ ਦੇ ਦਿਓ।
ਹੂੰ ਇਲਾਜ ਵਾਸਤੇ।
ਅਤੇ ਉਹੀ 80,000 ਕਰਕੇ ਨਾ ਜਦੋਂ ਮੈਨੂੰ ਘਰੇ ਲੈ ਕੇ ਗਈ ਅਤੇ ਮੇਰੇ ਚਾਚਾ ਜੀ, ਚਲੋ ਉਦੋਂ ਮੇਰੇ ਘਰ ਦੇ ਸਪੋਰਟ ਕਰ ਰਹੇ ਸੀ, ਹੋਸਪਿਟਲ ਤੋਂ ਜਦੋਂ ਘਰੇ ਗਏ ਉਦੋਂ ਸਪੋਰਟ ਕਰ ਰਹੇ ਸੀ, ਪਰ ਜਦੋਂ ਚਾਚਾ ਜੀ, ਚਾਚੀ ਜੀ, ਦਾਦੀ ਜੀ ਜਦੋਂ ਕਹਿਣ ਲੱਗ ਗਏ ਕਿ ਇਹਨੂੰ ਕਾਹਤੇ ਲੈ ਕੇ ਆ ਗਏ, ਇਹਨੂੰ ਉੱਥੇ ਮਾਰ ਦਿੰਦੇ, ਮੈਨੂੰ ਸਾਰੇ ਜਣੀਆਂ ਨੈਗੇਟਿਵ ਗੱਲਾਂ ਕਰਨ ਲੱਗ ਗਏ ਸੀ ਵੀ ਇਹਨੂੰ ਤੁਸੀਂ ਕਾਹਤੇ।
ਹੂੰ ਹੂੰ ਅੱਛਾ ਅੱਛਾ, ਕਹਿੰਦੇ ਵੀ ਇਹਨੂੰ ਉੱਥੇ ਹੀ ਮਾਰ ਦਿੰਦੇ, ਕਾਹਤੇ ਲੈ ਕੇ ਆਏ ਹੋ?
ਹਾਂਜੀ, ਕਹਿੰਦੇ ਵੀ ਇਹਨੂੰ ਤਾਂ ਕਰੋਨਾ ਹੋਇਆ ਸੀ, ਸਾਨੂੰ ਹੋ ਜੂਗਾ। ਮੈਂ ਕਿਹਾ ਨਹੀਂ, ਉਹ ਮੈਂ ਦਿਨ ਮੈਨੂੰ ਇੱਦਾਂ ਲੱਗ ਰਿਹਾ ਸੀਗਾ ਕਿ ਵੀ ਮੈਂ ਨਾ ਕਿਤੇ ਬਾਹਰ ਆ ਗਿਆ, ਵੀ ਇਹ ਤਾਂ ਮੇਰੇ ਘਰ ਦੇ ਹੈ ਹੀ ਨਹੀਂ, ਵੀ ਜੇ ਮੇਰੇ ਘਰ ਦੇ ਹੁੰਦੇ ਤਾਂ ਵੀ ਇੱਦਾਂ ਇੱਦਾਂ ਨਹੀਂ ਕਹਿੰਦੇ, ਕਿਉਂਕਿ ਬਈ ਅੱਜ ਤੋਂ ਮਹੀਨਾ ਡੇਢ ਮਹੀਨਾ ਪਹਿਲਾਂ ਮੈਂ ਬਈ ਦਿਨ ਵੀ ਲਾ ਰਿਹਾ ਸੀ, ਵੀ ਰਾਤ ਵੀ ਲਾ ਰਿਹਾ ਸੀ, ਕਿਹਦੇ ਕਰਕੇ ਮੇਰਾ ਤਾਂ ਵਿਆਹ ਨਹੀਂ ਹੋਇਆ, ਵੀ ਮੈਂ ਆਪਦੇ ਘਰ ਦੇ ਕਰਕੇ ਕਰ ਰਿਹਾ ਸੀ। ਪਰ ਅੱਜ ਜੇ ਮੇਰੇ 'ਤੇ ਮੁਸੀਬਤ ਆਈ ਹੈ ਤਾਂ ਵੀ ਮੇਰੇ ਘਰ ਦੇ ਵੀ ਸਾਥ ਛੱਡ ਰਹੇ ਆ। ਅਤੇ ਉਹ ਚਾਚਾ ਜੀ ਕਰਕੇ ਮੈਨੂੰ ਘਰੋਂ ਬਾਹਰ ਨਿਕਲਣਾ ਪਿਆ, ਕਿਉਂਕਿ ਉਹ ਨੈਗੇਟਿਵ ਗੱਲਾਂ ਕਰ ਰਹੇ ਸੀ, ਘਰਦਿਆਂ ਨੂੰ ਦੱਸ ਰਹੇ ਸੀ ਵੀ ਇਹ ਬੋਝ ਆ, ਵੀ ਇਹ ਕੁਝ ਨਹੀਂ ਕਰ ਸਕਦਾ। ਉਹਨਾਂ ਨੂੰ ਦਿਖਾਉਣ ਵਾਸਤੇ ਮੈਂ ਬਾਹਰ ਨਿਕਲਿਆ ਕਿ ਵੀ ਮੈਂ ਆਪਦਾ ਕੰਮ ਮੈਂ ਆਪ ਕਰ ਸਕਦਾ ਅਤੇ ਜਿਹੜੇ ਤੁਸੀਂ 80,000 ਰੁਪਈਏ ਦਿੱਤੇ ਆ, ਉਹ ਮੈਂ ਪਹਿਲਾਂ ਵੀ ਕਹਿ ਕੇ ਆਇਆ ਸੀਗਾ ਉਹਨਾਂ ਨੂੰ ਵੀ ਉਹ ਮੈਂ ਦਊਂਗਾ, ਚਾਹੇ ਅੱਜ ਦੇਵਾਂ ਚਾਹੇ ਸਾਲ ਬਾਅਦ ਦੇਵਾਂ, ਮੈਂ ਕੰਮ ਕਰਨ ਚੱਲਿਆ ਤਾਂ ਮੈਂ ਦਊਂਗਾ। ਤੁਸੀਂ ਐਂ ਨਾ ਸੋਚਿਓ ਵੀ ਤੁਸੀਂ ਮੈਨੂੰ ਕਹਿ ਤਾ ਵੀ ਬੋਝ ਆ, ਵੀ ਇਹ ਕੁਝ ਕਰ ਨਹੀਂ ਸਕਦਾ, ਹੈ ਨਾ ਜੀ। ਪਰ ਮੈਂ ਜਦੋਂ ਅੱਜ ਇੱਥੇ ਆਇਆ, ਜਦੋਂ ਮੈਂ ਘਰੋਂ ਬਾਹਰ ਨਿਕਲਣ ਲੱਗਾ, ਕਿਸੇ ਨੇ ਮੇਰੀ ਬਾਂਹ ਨਹੀਂ ਫੜੀ ਕਿ ਵੀ ਤੂੰ ਆ ਜਾ, ਹੈ ਨਾ, ਵੀ ਤੈਨੂੰ ਇੱਥੇ ਖਵਾ ਦਿਆ ਕਰਾਂਗੇ, ਜੋ ਤੂੰ ਕਰਨਾ ਇੱਥੇ ਕਰ। ਕਿਸੇ ਨੇ ਬਾਂਹ ਨਹੀਂ ਫੜੀ। ਪਰ ਜਦੋਂ ਮੈਂ ਇੱਥੇ ਆਇਆ, ਹੈ ਨਾ ਜੀ, ਸਾਲ ਡੇਢ ਸਾਲ ਦੇ ਦਾ ਨਾ ਘਰਦਿਆਂ ਦਾ ਫੋਨ ਆਇਆ, ਕਿਸੇ ਦਾ ਫੋਨ ਨਹੀਂ ਆਇਆ ਜੀ।
ਸੁਣਿਆ।
ਨਹੀਂ, ਕਿਸੇ ਦਾ ਨਹੀਂ ਆਇਆ ਸੀਗਾ ਜੀ। ਅਤੇ ਉਸ ਤੋਂ ਬਾਅਦ ਜਦੋਂ ਮੈਂ ਉਰੇ ਆ ਕੇ ਕੰਮ ਕੁੰਮ ਕਰਨ ਲੱਗ ਗਿਆ ਜੀ, ਹੈ ਨਾ ਜੀ, ਜਦੋਂ ਉਹ ਦੇਖਣ ਲੱਗ ਗਏ ਕਿ ਵੀ ਵਧੀਆ ਮੈਂ ਖਾਂਦਾ ਪੀਂਦਾ, ਉਰੇ ਸੇਵਾ ਕਰਦਾ, ਅਤੇ ਉਸ ਤੋਂ ਬਾਅਦ ਫਿਰ ਫੋਨ ਕਰਨ ਲੱਗ ਗਏ ਕਿ ਵੀ ਤੂੰ ਕਿੱਥੇ ਰਹਿ ਰਿਹਾ, ਕਿਵੇਂ ਰਹਿ ਰਿਹਾ, ਵੀ ਤੂੰ ਠੀਕ ਆ, ਰੋਟੀ ਖਾਣਾ।
ਅੱਛਾ ਅੱਛਾ ਬਾਈ, ਤੁਸੀਂ ਕਿਹਾ ਵੀ ਸਾਲ ਡੇਢ ਸਾਲ ਹਨਾ ਘਰਦਿਆਂ ਦਾ ਫੋਨ ਨਹੀਂ ਆਇਆ। ਤੁਸੀਂ ਪਹਿਲਾਂ ਦੱਸ ਰਹੇ ਸੀ ਤੁਹਾਡੇ ਮੰਮੀ ਨੇ, ਤੁਹਾਡੇ ਫਾਦਰ ਸਾਹਿਬ ਨੇ, ਤੁਹਾਡੇ ਭੈਣ ਭਰਾ ਨੇ, ਭੈਣਾਂ ਹਾਲਾਂਕਿ ਚਲੋ ਆਪਣੇ ਘਰੇ ਨੇ। ਜਦੋਂ ਤੁਸੀਂ ਘਰ ਛੱਡਿਆ ਸੀ ਜਾਂ ਚਾਚਾ ਮਿਹਣੇ ਮਾਰਦਾ ਸੀ ਕਿ ਇਹਦੇ ਜ਼ਹਿਰ ਦਾ ਟੀਕਾ ਲਵਾ ਦਿਓ, ਫਿਰ ਮਾਤਾ ਪਿਤਾ ਵਿਰੋਧ ਨਹੀਂ ਸੀ ਕਰਦੇ? ਉਹ ਨਹੀਂ ਸਾਥ ਦਿੰਦੇ ਵੀ ਚਲੋ ਜੇ ਇਹ ਤੇ ਮੁਸ਼ਕਲ ਪਈ ਆ, ਸਾਡਾ ਤਾਂ ਪੁੱਤ ਆ ਨਾ, ਅਸੀਂ ਤਾਂ ਸਾਥ ਦੇਵਾਂਗੇ?
ਹਾਂਜੀ, ਉਦੋਂ ਐਂ ਸੀਗਾ ਨਾ ਕਿ ਵੀ ਚਾਚੇ ਨੇ ਪੈਸੇ ਦਿੱਤੇ ਸੀ, ਤਾਂ ਕਰਕੇ ਫਿਰ ਉਹਨਾਂ ਨੂੰ ਉਹਨਾਂ ਦੇ ਨਾਲ ਸਪੋਰਟ 'ਚ ਖੜਨਾ ਪੈ ਰਿਹਾ ਸੀਗਾ ਜੀ। ਅਤੇ ਬਾਕੀ ਐਂ ਨਹੀਂ ਕਹਿ ਰਹੇ ਸੀਗੇ ਵੀ ਤੂੰ ਇੱਦਾਂ ਕਰ, ਉੱਦਾਂ ਕਰ। ਅਤੇ ਮੈਂ ਤਾਂ ਬਹੁਤ ਕੁਛ ਸੋਚਿਆ ਸੀ, ਚਲੋ ਵੀ ਮੇਰੇ ਨਾਲ ਐਂ ਹੋ ਗਿਆ ਵੀ ਮੈਂ ਤਾਂ ਆਪਣਾ ਛੋਟਾ ਜਿਹਾ ਦੁਕਾਨ ਕਰਕੇ ਵੀ ਆਪਣੇ ਪਿੰਡ ਵੀ ਉੱਥੇ ਰਹਿ ਲੂੰਗਾ, ਪਰ ਨਹੀਂ, ਘਰਦਿਆਂ ਨੇ ਸਪੋਰਟ ਨਹੀਂ ਕੀਤੀ। ਘਰ ਦੇ ਵੀ ਚਾਚੇ ਦੇ ਨਾਲ ਲੱਗੇ ਹੁੰਦੇ ਸੀਗੇ ਅਤੇ ਨਿੱਕੀ ਨਿੱਕੀ ਗੱਲ 'ਤੇ ਜਦੋਂ ਦਵਾਈ ਨੂੰ ਕਹਿਣਾ ਕਿ ਵੀ ਮੈਨੂੰ ਦਵਾਈ ਲਿਆ ਕੇ ਦੇ ਦਿਓ, ਉਦੋਂ ਕੁੱਟਣ ਮਾਰਨ ਲੈ ਜਾਂਦੇ ਸੀਗੇ। ਬਹੁਤ ਦੁੱਖ ਲੱਗਦਾ ਸੀ।
ਕੌਣ ਕੁੱਟਦਾ ਸੀ?
ਡੈਡੀ ਕੁੱਟਦੇ ਸੀਗੇ ਜੀ ਚਾਚੇ ਦੀਆਂ ਗੱਲਾਂ 'ਚ ਆ ਕੇ।
ਅੱਛਾ, ਤੇ ਫਿਰ ਮੰਮੀ ਨਹੀਂ ਸੀ ਕੁਛ ਕਹਿੰਦੀ ਵੀ ਤੁਸੀਂ ਇਹਨੂੰ ਕਿਉਂ ਕੁੱਟਦੇ ਹੋ, ਵੀ ਦਵਾਈ ਹੋਰ ਕੌਣ ਲਿਆ ਕੇ ਦਊਗਾ ਬਾਈ?
ਹਾਂਜੀ। ਬਾਈ ਐਂ ਕਹਿੰਦੇ ਸੀਗੇ, ਕਹਿੰਦੇ ਵੀ ਤੂੰ ਹੋਇਆ, ਤੂੰ ਆਪਦਾ ਆਪ ਦੇਖ, ਵੀ ਅਸੀਂ ਕੁਛ ਨਹੀਂ ਕਰ ਸਕਦੇ, ਵੀ ਸਾਡੇ ਕੋਲ ਪੈਸੇ ਨਹੀਂ ਹੈਗੇ ਵੀ ਤੇਰਾ ਹੀ ਇਲਾਜ ਕਰਾਈ ਜਾਈਏ, ਹੈ ਨਾ, ਵੀ ਸਾਡੇ ਤੋਂ ਹੁੰਦਾ ਨਹੀਂ, ਵੀ ਤੂੰ ਆਪਦਾ ਆਪ ਦੇਖ ਲਾ। ਡੈਡੀ ਨੇ ਐਂ ਹੱਥ ਜੋੜਤੇ ਸੀਗੇ ਉਹ ਦਿਨ ਵੀ ਮੈਨੂੰ ਯਾਦ ਆ, ਉਹਨਾਂ ਨੇ ਜਦੋਂ ਕਹਿ ਤਾ ਸੀ ਵੀ ਆਪਣੇ ਯਾਰ ਦੋਸਤ ਨੂੰ ਫੋਨ ਲਾਉਣਾ, ਯਾਰ ਦੋਸਤ ਨੂੰ ਲਾ ਲਾ, ਜਿਹਨੂੰ ਲਾਉਣਾ ਲਾ ਲਾ, ਵੀ ਮੈਂ ਤੇਰਾ ਕੁਛ ਨਹੀਂ ਕਰ ਸਕਦਾ, ਅਤੇ ਜੇ ਤੈਨੂੰ ਲੱਗਦਾ ਠੀਕ, ਜਿੱਦਾਂ ਲੱਗਦਾ ਉੱਦਾਂ ਕਰ ਲਾ। ਫਿਰ ਮੈਂ ਡੈਡੀ ਨੂੰ ਕਹਿ ਦਿੱਤਾ ਸੀਗਾ ਮੈਂ ਤੁਸੀਂ ਮੈਨੂੰ ਬੇਦਖਲ ਕਰ ਦਿਓ, ਮੈਂ ਕਿਹਾ ਮੈਂ ਆਪਦਾ ਆਪ ਕੰਮ ਕਰ ਲੂੰਗਾ, ਮੈਨੂੰ ਇਹ ਤਾਂ ਪਤਾ ਹੋ ਜਾਊਗਾ ਕਿ ਵੀ ਮੇਰੇ ਘਰ ਦੇ ਸਪੋਰਟ ਨਹੀਂ ਕਰ ਰਹੇ। ਫਿਰ ਡੈਡੀ ਨੂੰ ਉਦੋਂ ਹਾਮੀ ਭਰਤੀ, ਕਹਿੰਦੇ ਜਾਂ ਹਾਂ ਬੇਦਖਲ ਕਰਤਾ। ਫਿਰ ਮੈਨੂੰ ਘਰ ਛੱਡਣਾ ਪਿਆ ਮਜਬੂਰੀ 'ਚ, ਕਿਉਂਕਿ ਮੈਂ ਜੇ ਉੱਥੇ ਹੁੰਦਾ ਤਾਂ ਉੱਥੇ ਮੈਂ ਜਿਉਂਦਾ ਨਹੀਂ। ਮੈਨੂੰ ਪਤਾ ਸੀ ਵੀ ਉਹਨਾਂ ਦੀਆਂ ਗੱਲਾਂ 'ਚ ਆ ਕੇ ਮੈਂ ਕੁਛ ਖਾ ਖੂ ਕੇ ਮਰ ਜਾਣਾ ਸੀਗਾ ਜੀ। ਪਰ ਮੈਂ ਇੱਥੇ ਆਇਆ, ਇੱਥੇ ਚਲੋ ਵਧੀਆ ਮੈਂ ਸੇਵਾ ਕਰ ਰਿਹਾ, ਕੰਮ ਕਰ ਰਿਹਾ, ਠੀਕ ਹੈ ਜੀ, ਵਧੀਆ।
ਐਕਸੀਡੈਂਟ ਤੋਂ ਕਿੰਨੇ ਦੇਰ ਬਾਅਦ ਤੁਸੀਂ ਘਰ ਛੱਡਣ ਲਈ ਮਜਬੂਰ ਹੋਏ ਹੋ ਮਨਦੀਪ?
ਐਕਸੀਡੈਂਟ ਜੀ ਜਦੋਂ ਹੋਇਆ ਜੀ, ਹੈ ਨਾ ਜੀ, ਇੱਕ ਮਹੀਨਾ 20 ਦਿਨ ਉੱਥੇ ਰਿਹਾ ਜੀ ਮੈਂ ਹੋਸਪਿਟਲ 'ਚ ਹੀ।
ਹਸਪੀਟਲ ਰਹੇ ਹੋ? ਹੂੰ
ਫਿਰ ਮੈਨੂੰ ਲੱਗਦਾ ਜੀ 4-5 ਮਹੀਨੇ ਘਰੇ ਰਿਹਾ ਜੀ, ਟਾਂਕੇ ਲੱਗਣ ਤੱਕ, ਸੁੱਕਣ ਤੱਕ।
ਹੂੰ
ਅਤੇ ਉਸ ਤੋਂ ਬਾਅਦ ਫਿਰ ਮੈਨੂੰ ਘਰ ਛੱਡਣਾ ਪਿਆ। ਇੱਥੇ ਆ ਕੇ ਵੀ ਮੈਂ ਟਾਂਕੇ ਬਲੇਡ ਨਾਲ ਵੱਢੇ ਜੀ, ਕਿਉਂਕਿ ਜਦੋਂ ਹੋਸਪਿਟਲ ਤੋਂ ਜਦੋਂ ਘਰੇ ਜਾ ਰਹੇ ਸੀ, ਆਹ ਪੈਰ ਦਾ ਟਾਂਕਾ ਖੁੱਲ੍ਹ ਗਿਆ ਸੀਗਾ ਜੀ।
ਹੂੰ
ਅਤੇ ਫਿਰ ਮੈਂ ਡੈਡੀ ਨੂੰ ਕਿਹਾ ਸੀ, ਮੈਂ ਕਿਹਾ ਡੈਡੀ ਜੀ ਆਹ ਪੈਰ ਦਾ ਨਾ ਟਾਂਕਾ ਖੁੱਲ੍ਹ ਗਿਆ, ਮੇਰੇ ਦਰਦ ਬਹੁਤ ਹੁੰਦਾ ਵੀ ਸਾਰਾ ਵੀ ਬਾਹਰ ਨੂੰ ਆ ਰਿਹਾ, ਵੀ ਤੁਸੀਂ ਇਹਦਾ ਟਾਂਕੇ ਲਵਾ ਦਿਓ।
ਹੂੰ
ਡੈਡੀ ਕਹਿੰਦਾ ਵੀ ਮੈਂ ਨਹੀਂ ਲਵਾ ਸਕਦਾ, ਹੈ ਨਾ ਜੀ।
ਉੱਥੇ ਹੀ ਗਏ ਤਾਂ ਸੀ ਰਸਤੇ 'ਚ।
ਹਾਂਜੀ, ਕਹਿੰਦਾ ਵੀ ਮੈਂ ਕੁਛ ਨਹੀਂ ਕਰ ਸਕਦਾ, ਵੀ ਹੁਣ ਮੈਂ ਥੱਕ ਗਿਆ, ਵੀ ਤੂੰ ਆਪਦਾ ਆਪ ਦੇਖ। ਫਿਰ ਮੈਂ ਵੱਡੇ ਵਾਲੇ ਭਰਾ ਨੂੰ ਫੋਨ ਕਰਕੇ ਦੱਸਿਆ ਨਾ ਜੀ। ਫਿਰ ਮੇਰੇ ਵੱਡੇ ਵਾਲੇ ਭਰਾ ਨੇ ਆਪਣੇ ਕੋਲ ਬੁਲਾ ਲਿਆ, ਘਰਦਿਆਂ ਨੂੰ ਵੀ ਬੁਲਾ ਲਿਆ, ਮੈਨੂੰ ਵੀ ਬੁਲਾ ਲਿਆ। ਫਿਰ ਮੇਰੇ ਭਰਾ ਨੇ ਦੱਸਿਆ, ਕਹਿੰਦਾ ਜੇ ਤੂੰ ਉੱਥੇ ਹੁੰਦਾ ਨਾ ਲੁਧਿਆਣੇ, ਵੀ ਇਹਨਾਂ ਨੇ ਤੈਨੂੰ ਮਾਰ ਦੇਣਾ ਸੀਗਾ, ਵੀ ਤੈਨੂੰ ਮੈਂ ਤਾਂ ਕਰਕੇ ਬੁਲਾ ਲਿਆ ਕਿਉਂਕਿ ਵੀ ਜਦੋਂ ਹੈ ਨਾ ਵੀ ਤੈਨੂੰ ਜਦੋਂ ਤੂੰ ਹੋਇਆ ਸੀ, ਫਿਰ 2-3 ਸਾਲ ਬਾਅਦ ਜਦੋਂ ਵੀ ਤੂੰ ਵੱਡਾ ਹੋ ਗਿਆ, ਉਸ ਤੋਂ ਬਾਅਦ ਤੈਨੂੰ ਮੈਂ ਖਿਡਾਇਆ, ਵੀ ਇਹ ਤਾਂ ਕੰਮ 'ਤੇ ਚਲੇ ਜਾਂਦੇ ਹੁੰਦੇ ਸੀ, ਵੀ ਤੈਨੂੰ ਮੈਂ ਪਾਲਿਆ ਵੀ।
ਭਰਾ ਨੇ ਪਾਲਿਆ।
ਹਾਂਜੀ, ਵੀ ਮੈਨੂੰ ਦੁੱਖ ਲੱਗਦਾ ਕਿ ਵੀ ਤੂੰ ਇੱਦਾਂ ਹੋ ਗਿਆ, ਚੱਲ ਕੋਈ ਨਹੀਂ, ਵੀ ਮੈਂ ਤੇਰੇ ਨਾਲ ਖੜ੍ਹਾ ਹੋਊਂਗਾ। ਪਰ ਫਿਰ ਮੈਂ ਭਰਾ ਨੂੰ ਕਿਹਾ, ਮੈਂ ਕਿਹਾ ਵੀ ਅੱਜ ਨਹੀਂ ਤਾਂ ਕੱਲ੍ਹ ਤੁਹਾਡਾ ਵੀ ਵਿਆਹ ਹੋਊਗਾ ਨਾ, ਤੁਹਾਡੇ ਵੀ ਜਵਾਕ ਹੋਣਗੇ, ਵੀ ਤੁਸੀਂ ਮੈਨੂੰ ਕਦੋਂ ਤੱਕ ਰੱਖ ਲਓਗੇ ਜੀ। ਫਿਰ ਤਾਂ ਕਰਕੇ ਫਿਰ ਮੈਨੂੰ ਮਜਬੂਰੀ 'ਚ ਇੱਥੇ ਆਉਣਾ ਪਿਆ ਜੀ।
ਕਿੰਨਾ ਟਾਈਮ ਹੋ ਗਿਆ ਬਾਈ ਤੁਹਾਨੂੰ mohali ਚੰਡੀਗੜ੍ਹ ਆਇਆਂ ਨੂੰ, ਇੱਧਰ ਇਸ ਸਾਈਡ ਆਇਆਂ ਨੂੰ?
ਮੈਨੂੰ ਜੀ ਗੁਰੂ ਘਰ ਇੱਥੇ ਸੋਹਾਣੇ ਆਏ ਨੂੰ ਜੀ 3 3.5 ਸਾਲ ਹੋ ਗਏ ਜੀ।
ਗੁਰੂ ਘਰ ਸੇਵਾ ਕਰਦੇ ਹੋ ਟਾਈਮ?
ਹਾਂਜੀ, ਪਹਿਲਾਂ ਮੈਂ ਸੇਵਾ ਕਰਦਾ ਹੁੰਦਾ ਸੀਗਾ ਜੀ, ਹੁਣ ਮੈਂ ਕੰਮ ਕਰਦਾ ਜੀ।
ਹੂੰ।
ਫਿਰ ਕੰਮ ਕਰਨ ਤੋਂ ਬਾਅਦ ਜਦੋਂ ਟਾਈਮ ਮਿਲਦਾ ਜੀ, ਘੰਟਾ ਡੇਢ ਘੰਟਾ ਸੇਵਾ 'ਚ ਲਾ ਆਉਂਦਾ ਹੁੰਦਾ ਜੀ ਲੰਗਰ ਹਾਲ 'ਚ।
ਅੱਛਾ ਬਾਈ, ਤੁਸੀਂ zomato ਦੀ ਇਹ ਸ਼ਰਟ ਪਾਈ ਆ, zomato ਦਾ ਕੰਮ ਕਰਦੇ ਹੋ, ਇੱਧਰ ਨੂੰ ਕਿਵੇਂ ਆ ਗਏ ਫਿਰ zomato ਵੱਲ ਨੂੰ? ਕਿਹਨੇ ਇੰਸਪਾਇਰ ਕੀਤਾ ਕਿ ਨਹੀਂ ਕੋਈ ਗੱਲ ਨਹੀਂ, ਜਿਹੜੀਆਂ ਮੁਸ਼ਕਲਾਂ ਪਹਿਲਾਂ ਆ ਗਈਆਂ ਉਹ ਠੀਕ ਆ, ਪਰ ਹੁਣ zomato ਦਾ ਕੰਮ ਕਰੋ?
ਹਾਂਜੀ, ਇੱਕ ਬਾਈ ਜੀ ਹੈਗੇ ਆ, ਉਹ ਹੈਂਡੀਕੈਪ ਬਾਈ ਜੀ ਆ, ਉਹ ਮਿਊਜ਼ਿਕ ਸਿਖਾਉਂਦੇ ਆ ਸੋਹਾਣੇ 'ਚ।
ਹੂੰ
ਅਤੇ ਉਹ ਜਿੱਥੇ ਮੈਂ ਬਿਸਕਿਟ ਲਾਉਂਦਾ ਹੁੰਦਾ ਸੀਗਾ, ਅਤੇ ਉਹ ਆਏ ਸੀਗੇ, ਮੈਨੂੰ ਉਹ ਕਹਿੰਦੇ ਵੀ ਤੈਨੂੰ ਕਿੰਨੇ ਕੁ ਪੈਸੇ ਬਣ ਜਾਂਦੇ ਆ। ਫਿਰ ਉਹਨਾਂ ਨਾਲ ਗੱਲ ਗੁੱਲ ਹੋਈ, ਉਹ ਕਹਿੰਦੇ ਵੀ ਤੂੰ ਸਕੂਟਰੀ ਲੈ ਲਾ, ਵੀ ਜਿਹੜੇ ਸਾਈਡਾਂ ਦੇ ਟਾਇਰ ਲੱਗਦੇ ਉਹ ਤੇਰੀ ਸੇਵਾ ਕਰਵਾ ਦੂੰਗਾ ਮੈਂ, ਅਤੇ ਤੂੰ ਆਪਦਾ ਕੰਮ ਕਰ ਲਈ।
ਹੂੰ ਹੂੰ
ਤਾਂ ਫਿਰ ਉਹਨਾਂ ਨਾਲ ਗੱਲ ਗੁੱਲ ਕਰਕੇ ਫਿਰ ਉਹਨਾਂ ਨੇ zomato ਦਾ ਕੰਮ ਲਵਾਇਆ ਸੀਗਾ ਜੀ।
ਹੂੰ ਹੁਣ ਫਿਰ ਕਿੰਨੇ ਕੁ ਬਣ ਜਾਂਦੇ ਨੇ ਬਾਈ, ਤਸੱਲੀ ਆ ਹੁਣ?
ਹਾਂਜੀ ਹਾਂਜੀ, ਬਾਬਾ ਜੀ ਦੀ ਕਿਰਪਾ ਨਾਲ ਠੀਕ ਹੈ ਜੀ।
ਹਾਂ,
ਸਕੂਟਰੀ ਲਿਆ ਸੀਗਾ ਜੀ, ਹੁਣ ਜੋ ਬਣ ਰਿਹਾ ਆਪਾਂ ਸਕੂਟਰੀ 'ਤੇ ਲਾ ਰਹੇ ਹਾਂ ਬਸ।
ਰਿਪੇਅਰ ਕਰਵਾ ਰਹੇ ਹੋ ਜੀ?
ਹਾਂਜੀ, ਕਰਵਾ ਰਹੇ ਹਾਂ ਜੀ, ਅਤੇ ਬਾਕੀ ਹੌਲੀ ਹੌਲੀ ਬਾਬਾ ਜੀ 'ਤੇ ਭਰੋਸਾ ਐਨ ਪੂਰਾ ਜੀ, ਅਤੇ ਚੱਕਦਾ ਜੀ ਕੰਮ ਜੀ।
ਅੱਛਾ ਬਾਈ, ਜਦੋਂ ਆਰਡਰ ਲੈ ਕੇ ਜਾਂਦੇ ਹੋ ਕਿਤੇ, ਉੱਚੀਆਂ ਉੱਚੀਆਂ ਬਿਲਡਿੰਗਾਂ ਨੇ ਚੰਡੀਗੜ੍ਹ mohali ਦੇ ਵਿੱਚ, ਬਿਲਡਿੰਗਾਂ ਦੇ ਵਿੱਚ ਵੀ ਜਾਣਾ ਪੈਂਦਾ, ਫਿਰ ਜਦੋਂ ਤੁਹਾਨੂੰ ਉੱਪਰ ਚੜ੍ਹਨਾ ਉਤਰਨਾ, ਪੌੜੀਆਂ ਚੜ੍ਹਨਾ ਉਤਰਨਾ, ਫਿਰ ਮੁਸ਼ਕਲ ਨਹੀਂ ਆਉਂਦੀ ਕਿਤੇ? ਲੋਕ ਹੈਰਾਨ ਨਹੀਂ ਹੁੰਦੇ ਦੇਖ ਕੇ ਵੀ ਯਾਰ ਇਹ ਕਿੱਦਾਂ ਡਿਲੀਵਰੀ ਲੈ ਕੇ ਆ ਗਿਆ ਵੀ ਇਹ ਵੀਰ?
ਹਾਂਜੀ, ਜਿੱਦਣ ਹੀ ਔਡਰ ਲੈ ਕੇ ਜਾਂਦਾ ਹੁੰਦਾ, ਕਈ ਤਾਂ ID 'ਚ ਦੇਖ ਕੇ ਥੱਲੇ ਆ ਜਾਂਦੇ ਹੁੰਦੇ ਆ।
ਅੱਛਾ, ਮੈਂਸ਼ਨ ਹੋ ਜਾਂਦਾ।
ਹਾਂਜੀ, ਅਤੇ ਕਈ ਨਹੀਂ ਆਉਂਦੇ, ਫਿਰ ਆਪਾਂ ਉਹਨਾਂ ਨੂੰ ਫੋਨ ਕਰਦੇ ਕਿ ਬਾਈ ਜੀ ਔਡਰ ਲੈ ਕੇ ਆਏ ਹਾਂ ਤੁਹਾਡਾ, ਵੀ ਮੈਂ ਹੈਂਡੀਕੈਪ ਹਾਂ, ਵੀ ਤੁਸੀਂ ਨੀਚੇ ਆ ਕੇ ਔਡਰ ਫੜ ਲਓਗੇ? ਕਈ ਤਾਂ ਕਹਿ ਦਿੰਦੇ ਹਾਂਜੀ ਬਈ ਆ ਗਏ, ਕਈ ਐਂ ਕਹਿੰਦੇ ਵੀ ਲਿਫਟ ਲੱਗੀ ਹੈ ਨਾਲ, ਵੀ ਤੁਸੀਂ ਪੌੜੀ ਚੜ੍ਹ ਕੇ ਆ ਜਾਓ ਜਾਂ ਲਿਫਟ ਆ ਜਾਓ। ਅਤੇ ਫਿਰ ਉਹਨਾਂ ਨਾਲ ਗੱਲਬਾਤ ਕਰਨੀ ਪੈਂਦੀ ਹੈ 2-3 ਮਿੰਟ, ਉਹਨਾਂ ਨੂੰ ਸਮਝਾਉਣਾ ਪੈਂਦਾ ਕਿ ਵੀ ਪੈਰ ਮੇਰਾ ਜਮ੍ਹਾਂ ਨਹੀਂ ਹੈ। ਅਤੇ ਫਿਰ ਉਹ ਜਦੋਂ ਆਉਂਦੇ ਆ, ਫਿਰ ਦੇਖ ਕੇ ਹੈਰਾਨ ਹੁੰਦੇ ਆ, ਫਿਰ ਕਹਿੰਦੇ ਵੀਰੇ ਸੋਰੀ ਯਾਰ ਵੀ ਗਲਤੀ ਹੋ ਗਈ, ਵੀ ਤੈਨੂੰ ਵੀ ਸਾਨੂੰ ਪਤਾ ਨਹੀਂ ਸੀ ਵੀ ਤੂੰ ਇੱਦਾਂ। ਅਤੇ ਫਿਰ ਔਡਰ ਆ ਕੇ ਲੈ ਜਾਂਦੇ ਆ। ਅਤੇ ਜਦੋਂ ਜ਼ਿਆਦਾਤਰ ਕਰਕੇ ਰਾਤ ਨੂੰ ਔਖਾ ਹੁੰਦਾ ਜੀ, ਕਿਉਂਕਿ ਜਿਹੜੇ ਪੀਤੀ ਖਾਦੀ ਵਾਲੇ ਹੁੰਦੇ ਆ ਬਾਈ ਹੈ ਨਾ ਜੀ, ਉਹ ਫਿਰ ਖਰਾਬ ਕਰਨ ਆਉਂਦੇ ਆ। ਉਹ ਫਿਰ ਐਂ ਕਹਿੰਦੇ ਵੀ ਜੇ ਤੁਸੀਂ ਔਡਰ ਨਹੀਂ ਫੜਾ ਸਕਦੇ ਫਿਰ ਤੁਸੀਂ ਕਾਹਤੇ ਕੰਮ ਕਰ ਰਹੇ ਹੋ, ਫਿਰ ਇੱਦਾਂ ਬੋਲਣ ਲੈਂਦੇ ਆ।
ਇੱਦਾਂ ਸਰੀਰ ਦੀ ਹਾਲਤ ਦੇਖ ਕੇ ਵੀ ਕਹਿ ਦਿੰਦੇ ਨੇ?
ਨਹੀਂ, ਉਦੋਂ ਤਾਂ ਜਦੋਂ ਫੋਨ 'ਤੇ ਗੱਲ ਕਰਦੇ ਹਾਂ ਉਦੋਂ ਕਹਿੰਦੇ ਹੁੰਦੇ ਕਿ ਵੀ ਤੁਸੀਂ ਕਾਹਤੇ ਲੈ ਕੇ ਆ ਰਹੇ ਹੋ, ਕਾਹਤੇ ਕੰਮ ਕਰ ਰਹੇ ਹੋ, ਜੇ ਤੁਸੀਂ ਔਡਰ ਨਹੀਂ ਫੜਾ ਸਕਦੇ ਤਾਂ।
ਓਕੇ।
ਜਦੋਂ ਫਿਰ ਆ ਕੇ ਦੇਖਦੇ ਆ, ਫਿਰ ਕਹਿੰਦੇ ਵੀਰੇ ਸੋਰੀ ਯਾਰ ਵੀ ਮੈਨੂੰ ਪਤਾ ਨਹੀਂ ਸੀ ਵੀ ਤੁਸੀਂ ਇੱਦਾਂ ਹੋ।
ਅੱਛਾ ਬਾਈ, ਪਰਿਵਾਰ ਤੁਸੀਂ ਕਿਹਾ ਵੀ ਹੁਣ ਸੰਪਰਕ ਕਰ ਰਹੇ ਆ, ਹੁਣ ਪਰਿਵਾਰ ਕੋਲ ਜਾਣਾ ਚਾਹੁੰਦੇ ਹੋ? ਜਾਣਾ ਮਨਦੀਪ ਨੇ ਜਾਂ ਨਹੀਂ?
ਨਹੀਂ ਜੀ, ਹੁਣ ਨਹੀਂ ਜੀ, ਦਿਲ ਹੀ ਨਹੀਂ ਕਰਦਾ ਜੀ, ਜਮ੍ਹਾਂ ਨਹੀਂ ਕਰਦਾ ਜੀ ਦਿਲ। ਮੈਨੂੰ ਐਂ ਬਈ ਮੈਂ ਗੁਰੂ ਘਰ ਛੱਡ ਕੇ ਮੈਂ ਕਿਤੇ ਜਾ ਨਹੀਂ ਸਕਦਾ ਜੀ। ਮੈਂ
ਮਾਤਾ ਨੂੰ ਮਿਲੇ ਹੋ 4 ਸਾਲ ਦੇ ਵਿੱਚ, ਇਹਨਾਂ 3.5 ਸਾਲ ਦੇ ਵਿੱਚ?
ਨਹੀਂ, ਹਾਲੇ ਤੱਕ ਤਾਂ ਨਹੀਂ ਮਿਲਿਆ ਜੀ।
ਹੂੰ
ਉਹ ਕਹਿੰਦੇ ਹੁੰਦੇ ਆ ਵੀ ਨਹੀਂ ਰਹਿਣਾ ਸਾਡੇ ਕੋਲ, ਸਾਨੂੰ ਆ ਜਾ ਇੱਕ ਵਾਰੀ ਮਿਲ ਜਾ, ਪਰ ਦਿਲ ਹੀ ਨਹੀਂ ਕਰਦਾ ਗੁਰੂ ਘਰ ਛੱਡ ਕੇ ਜਾਣ ਨੂੰ, ਕਿਤੇ ਨਹੀਂ ਦਿਲ ਕਰਦਾ। ਜੇ ਮੈਂ ਔਡਰ ਲੈ ਕੇ ਜ਼ੀਰਕਪੁਰ ਵੀ ਚਲੇ ਜਾਵਾਂ ਨਾ ਜੀ, ਫਿਰ ਮੇਰਾ ਦਿਲ ਨੂੰ ਐਂ ਪੈਂਦਾ ਕਿ ਵੀ ਤੂੰ ਫਟਾਫਟ ਗੁਰੂ ਘਰ ਕੰਨੀ ਚੱਲ, ਫਟਾਫਟ ਚੱਲ। ਅਤੇ ਗੁਰੂ ਘਰ ਦੇ ਜੇ ਨੇੜੇ ਤੇੜੇ ਹੁੰਦਾ ਨਾ ਮੈਂ, ਫਿਰ ਮੈਨੂੰ ਸਕੂਨ ਜਿਹਾ ਮਿਲਦਾ ਕਿ ਵੀ ਹਾਂ ਵੀ ਰੱਬ ਦੇ ਨਾਲ ਜੁੜ ਕੇ ਆ ਵੀ ਵਧੀਆ।
ਹੂੰ ਬਾਈ, ਐਡਾ ਵੱਡਾ ਹਾਦਸਾ ਹੋ ਗਿਆ, ਹੁਣ ਮੈਂ ਇਸ ਇੰਟਰਵਿਊ ਦੀ ਸਮਾਪਤੀ ਵੱਲ ਜਾਣਾ।
ਹਾਂਜੀ
ਐਡਾ ਵੱਡਾ ਹਾਦਸਾ ਹੋਇਆ, ਪਰਿਵਾਰ ਨੇ ਨਾਤਾ ਤੋੜ ਲਿਆ, ਮੁਸ਼ਕਲਾਂ ਆਈਆਂ, ਹਾਲਾਂਕਿ ਚਲੋ ਮਿਹਨਤ ਕਰ ਰਹੇ ਹੋ, ਆਪਣੀ ਕਿਰਤ ਕਰ ਰਹੇ ਹੋ, ਗੁਰੂ ਦੇ ਨਾਲ ਕੋਈ ਸ਼ਿਕਵਾ, ਗੁਰੂ ਦੇ ਨਾਲ ਕੋਈ ਸ਼ਿਕਾਇਤ?
ਹਾਂਜੀ। ਨਾ ਨਹੀਂ, ਕੋਈ ਸ਼ਿਕਾਇਤ ਨਹੀਂ। ਮੈਂ ਕਹਿੰਦਾ ਬਾਬਾ ਜੀ ਨੇ ਵੀ ਇੱਥੇ ਸੇਵਾ ਲਿਖੀ ਸੀ, ਇੱਥੇ ਆ ਗਏ ਅਤੇ ਬਾਬਾ ਜੀ 'ਤੇ ਭਰੋਸਾ ਹੀ। ਜੇ ਅੱਜ ਆਪਾਂ ਇੱਥੇ ਹਾਂ, ਕੱਲ੍ਹ ਨੂੰ ਹੋਰ ਬਾਬਾ ਜੀ ਨੇ ਚੜ੍ਹਾਈ ਕਰਾ ਦੇਣੀ ਆ। ਅੱਜ ਆਪਾਂ ਸਕੂਟਰੀ 'ਤੇ ਹਾਂ, ਕੱਲ੍ਹ ਨੂੰ ਆਪਾਂ ਗੱਡੀ 'ਤੇ ਹੋਵਾਂਗੇ। ਬਸ ਐਂ ਰੱਬ 'ਤੇ ਭਰੋਸਾ ਹੀ ਐਨ ਪੂਰਾ।
ਮਿਹਨਤ ਕਰਨੀ ਆ,
ਹਾਂਜੀ, ਮਿਹਨਤ ਕਰਕੇ ਦਿਖਾਉਣਾ। ਹਾਲੇ ਤਾਂ ਚਾਚੇ ਦੇ ਪੈਸੇ ਮੋੜਨੇ ਆ ਜੀ, ਉਹਨਾਂ ਨੂੰ ਦੱਸਿਆ ਸੀਗਾ ਕਿ ਬਈ ਦੇਣੇ ਆ ਜੀ, 80,000 ਆ, ਵਿਆਜ ਸਮੇਤ ਦੇਵਾਂਗੇ।
ਦੇਣੇ ਨੇ ਉਹ ਪੈਸੇ। ਹੂੰ
ਉਹਨਾਂ ਨੇ ਵਿਆਜ ਹਾਲੇ ਚਲੋ ਵੱਡਾ ਭਰਾ ਵਿਆਜ ਦੇ ਰਿਹਾ, ਪਰ ਵਿਆਜ ਸਮੇਤ ਮੈਂ ਉਹਨਾਂ ਨੂੰ ਦਊਂਗਾ ਜੀ।
ਹੂੰ
ਹਾਂਜੀ।
ਸੋ ਅਕਸਰ ਪੂਰੇ ਸਰੀਰ ਨੂੰ ਸਹੀ ਸਲਾਮਤ ਹੁੰਦੇ ਹੋਏ ਅਸੀਂ ਦੇਖ ਲੈਂਦੇ ਹਾਂ ਕਿ ਕਈ ਲੋਕ ਭੀਖ ਤੱਕ ਮੰਗਦੇ ਨੇ, ਦੂਜਿਆਂ ਦਾ ਹੱਕ ਤੱਕ ਮਾਰ ਲੈਂਦੇ ਨੇ, ਪਰ ਇਹ ਮਨਦੀਪ ਉਹ ਨੌਜਵਾਨ ਆ ਜਿਸ ਦੇ ਉੱਪਰ ਸਰੀਰਕ ਤੌਰ ਤੇ ਵੀ ਤਸ਼ੱਦਦ ਹੋਇਆ, ਲੱਤਾਂ ਕੱਟੀਆਂ ਗਈਆਂ, ਉਸ ਤੋਂ ਬਾਅਦ ਮਾੜੇ ਟਾਈਮ ਦੇ ਵਿੱਚ ਆਪਣੇ ਕਹਾਉਂਦੇ ਮਾਪੇ ਵੀ ਮੂੰਹ ਮੋੜ ਗਏ, ਪਰ ਉਹ ਨੌਜਵਾਨ ਕਹਿੰਦਾ ਕਿ ਮੈਨੂੰ ਜੇਕਰ ਮੇਰੇ ਮਾਪਿਆਂ ਨੇ ਨਹੀਂ ਸਾਂਭਿਆ ਤਾਂ ਮੈਨੂੰ ਸਿੰਘ ਸ਼ਹੀਦਾਂ ਸੋਹਾਣਾ ਦੇ ਸ਼ਹੀਦ ਬਾਬਾ ਹਨੂਮਾਨ ਸਿੰਘ ਜੀ ਨੇ ਸਾਂਭਿਆ।
ਉਹਨਾਂ ਦੇ ਗੁਰੂ ਘਰ ਦੇ ਵਿੱਚ ਰਹਿ ਕੇ ਇਹ ਨੌਜਵਾਨ ਸੇਵਾ ਕਰਦਾ ਤੇ ਹੌਸਲਾ ਇੰਨਾ ਹੈ ਤੇ ਕਹਿੰਦਾ ਅੱਜ ਜੇਕਰ ਮੈਂ ਸਕੂਟਰੀ ਦੇ ਵਿੱਚ ਉੱਪਰ ਆਪਣੀ ਇਹ ਸੇਵਾ ਕਰ ਰਿਹਾ, ਕੰਮ ਕਰ ਰਿਹਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਮੋਟਰਸਾਈਕਲ ਵੀ ਹੋਣਗੇ, ਗੱਡੀ ਵੀ ਹੋਊਗੀ, ਪਰ ਆਪਣੀ ਮਿਹਨਤ ਦਾ ਕਮਾ ਕੇ ਖਾਣਾ, ਆਪਣੇ ਹੱਕ ਦਾ ਕਮਾ ਕੇ ਖਾਣਾ। ਸ਼ਾਇਦ ਪੰਜਾਬ ਦੇ ਬਲੱਡ ਦੇ ਵਿੱਚ ਜਾਂ ਗੁਰੂ ਨਾਨਕ ਸਾਹਿਬ ਦੇ ਚਲਾਏ ਇਸ ਫਲਸਫੇ ਦੇ ਵਿੱਚ ਇਸੇ ਨੂੰ ਚੜ੍ਹਦੀ ਕਲਾ ਕਹਿੰਦੇ ਨੇ। ਕੈਮਰਾਮੈਨ ਸਾਥੀ ਸਰਵੇਸ਼ ਦੇ ਨਾਲ ਸੰਸਾਰਦੇਵ ਸਿੰਘ, Panjab Pratham, Mohali.